ਮਾੜਾ ਜਿਹਾ ਰੱਸਾ ਹੱਥ ਲਾਈਦਾ ਨਾ ਮਈਆਂ ਦੇ ਰੱਸੇ ਨੂੰ ਝੱਟ ਹੀ ਗੋਹਾ ਹੀ ਗੋਹਾ ਹੱਥਾਂ ਨੂੰ ਚੜ ਜਾ।
ਹਾਂ ਸਤਿ ਸ੍ਰੀ ਅਕਾਲ ਦਵਿੰਦਰ ਤੇਰੇ ਵੱਲ ਹੀ ਚੱਲੀ ਸੀ ਮੈਂ।
ਸਤਿ ਸ੍ਰੀ ਅਕਾਲ ਭੈਣ ਜੀ। ਮੇਰੀ ਵੱਲ ਚੱਲੇ ਸੀ?
ਹਾਂ ਚੱਲ ਚੰਗਾ ਹੋਇਆ ਤੂੰ ਆ ਗਈ ਕੀ ਕਰਦੀ ਹਟੀ ਆ?
ਕੁਛ ਵੀ ਨੀ ਉਹ ਮਹੀਂ ਦਾ ਰੱਸਾ ਪਛਾਂ ਕੀਤਾ ਸੀ ਉਹ ਬ- ਬੱਧੀ ਸੀ ਤੇ ਉੱਤੋਂ ਖੋਲ ਕੇ ਪਰਾਂ ਕੀਤੀ ਤੇ ਉਹ ਹੱਥ ਲਿਬੜ ਗਿਆ ਗੋਹੇ ਜੇ ਨਾ।
ਚੱਲ ਕੋਈ ਗੱਲ ਨੀ ਇਹ ਕਰਨਾ ਪੈਂਦਾ।
ਹਾਂ ਦੱਸੋ ਆ ਜਾਓ ਘਰ ਨੂੰ।
ਘਰ ਨੂੰ ਕੀ ਆਉਣਾ ਵਾ ਚੱਲ ਇੱਥੇ ਕਰ ਲੈਨੀ ਤੇਰੇ ਨਾਲ ਗੱਲ।
ਹਾਂ। ਕੀ ਗੱਲ ਵਾ?
ਗੱਲ ਮੈਂ ਇਹੋ ਕਰਨੀ ਸੀਗੀ ਵੀ ਕੁੜੀਆਂ ਦੇ ਹੁਣ ਵੀ ਵੇਖ ਮੈਂ ਵਿਆਹ ਦੇ ਦੇਣ ਡਈ ਆ।
ਹੂੰ।
ਮੰਗੀ ਵੀ ਆ ਤੇ ਹੁਣ ਕਰਨਾ ਵੀ ਆ।
ਕਰਨੇ ਪੈਣੇ ਆ ਕਿ ਇਹ ਤੇ ਹੈ ਹੀ ਆ।
ਆਹੋ ਤੇ ਹਾਂ ਹਾਂ।
ਤੂੰ ਡੋਲ ਡੋਲ ਕੇ ਗੱਲ ਨਾ ਕਰ ਡਰ ਡਰ ਕੇ ਨਾ ਕਰ ਟੈਨਸ਼ਨ ਨਾ ਲੈ ਓਦਾਂ ਗੱਲ ਕਰ ਕੋਈ ਨਹੀਂ ਹੌਸਲੇ ਨਾਲ।
ਇਹ ਹੌਸਲੇ ਨਾਲ ਕੀ ਕਰਨੀ ਇਹੋ ਹੀ ਆਖਣ ਡਈ ਆ ਵੀ ਜਦੋਂ ਹੋਈਆਂ ਹੈਗੀਆਂ ਕੁੜੀਆਂ ਮੇਰੀਆਂ ਸੱਸ ਮੇਰੀ ਨੇ ਕਦੀ ਨਹੀਂ ਮੈਨੂੰ ਆਖਿਆ ਵੀ ਇਹ ਕਰਮਾਂ ਵਾਲੀਆਂ ਹੈਂ
ਹੂੰ। ਸੱਸ ਤੇ ਭੈਣ ਜੀ ਤੈਨੂੰ ਪਤਾ ਹੀ ਆ ਵੀ ਜੇ ਤੁਹਾਡੀ ਵੱਲ ਜਾਂਦੀ ਸੀ ਬੀਬੀ ਤੇ ਤਾਂ ਵੀ ਉਹ ਗੱਲ ਜੇ ਮੇਰੀ ਵੱਲ ਜਾਂਦੀ ਸੀ ਸੱਸ ਸੱਸ ਤੇ ਦੋਵਾਂ ਦੀ ਇੱਕੋ ਹੀ ਆ।
ਹਾਂ ਇੱਕੋ ਹੀ ਸੀਗੀ।
ਤੇ ਇੱਧਰ ਆਉਂਦੀ ਸੀ ਤੇ ਆ ਮਨਜੀਤ ਹੋਣੀ ਹੋਏ ਰਘਬੀਰ ਹੋਣੀ ਇਹਨੂੰ ਕਿਹੜਾ ਜ਼ਿਆਦਾ ਚਾਅ ਚੜਦਾ ਸੀ ਜੇ ਕੁੜੀਆਂ ਦਾ ਦੁੱਖ ਤੇ ਮੁੰਡਿਆਂ ਦਾ ਵੀ ਕੋਈ ਚਾਅ ਨਹੀਂ ਸੀ ਏਡਾ।
ਹਾਂ ਹਾਂ
ਤੇ ਕਦੇ ਕਦੀ ਇਹ ਨਾ ਆਖਣਾ ਵੀ ਇਹਨਾਂ ਨੂੰ ਝੱਗਾ ਪਾ ਦੋ ਨਹੀਂ ਆ ਨੰਗੇ ਭੱਜੇ ਫਿਰਦੇ ਇਹਨਾਂ ਨੂੰ ਨਿੱਕਰ ਪਾਓ ਜਾਂ ਕੋਈ ਦਿਨ ਵਾਰ ਆਇਆ ਵਾ ਤੇ ਆਹ ਲੋ ਫੜੋ ਪੈਸੇ ਕੋਈ ਚੀਜ਼ ਹੀ ਲਿਆ ਕੇ ਦੇ ਦਿਓ।
ਚਲੋ ਅੱਛਾ ਹਾਂ। ਚਲੋ ਕੋਈ ਨੀ ਬਾਬਾ ਵੱਡੀ ਉਮਰ ਕਰੇ ਪਲ ਹੀ ਗਏ ਆ ਤੇਰੇ ਵੀ ਪਲ ਗਏ ਤੇ ਮੇਰੀ ਵੀ ਪਲ ਗਈਆਂ।
ਹਾਂ। ਆਹੋ ਮਹਾਰਾਜ ਕਰਨ ਵਾਲਾ ਵਾ ਸਭ ਕੁਛ ਤੇ ਕੀ ਕਰਨ ਡਈਆਂ ਵਾ ਅਮਰਤ ਹੋਣੀ?
ਹੈਂ ਉਹ ਨੀ ਕਰਮਾਂ ਵਾਲੀਆਂ ਕਰਨਾ ਕੀ ਆ ਇਹੋ ਜਿਹੀਆਂ ਕੰਮ ਧੰਦਾ ਘਰ ਕਰਨ।
ਅੱਛਾ।
ਤੇ ਮੈਂ ਆਖਿਆ ਮੈਂ ਦਵਿੰਦਰ ਵੱਲੋਂ ਹੋ ਕੇ ਆਉਣੀ ਆ ਜਰਾ ਤੋ ਚੱਲ ਇੱਥੇ ਮਿਲ ਪਈ ਆ।
ਠੀਕ ਠੀਕ ਵਾ। ਤੇ ਆਉਂਦੀ ਆ ਚੰਗੀ ਤਰ੍ਹਾਂ ਸਿਲਾਈ ਹੁਣ ਅਮਰਤ ਨੂੰ?
ਆਹੋ ਮੈਂ ਤੇ ਪੇਟੀ ਦੇ ਵਿੱਚੋਂ ਕੱਢ ਕੱਢ ਸਾਰੇ ਹੀ ਸੂਟ ਦੇ ਦਿੱਤੇ।
ਅੱਛਾ।
ਤੇ ਮੈਂ ਕਿਹਾ ਲੈ ਧੀਏ ਸੀ ਲੋ ਤੁਹਾਡੇ ਵਾਸਤੇ ਤੇ ਉਹਨਾਂ ਦੇ ਵਾਧੂ ਕਰ ਦਿੱਤੇ ਸੀ ਸੀ ਕੇ।
ਆਹੋ। ਚੱਲ ਚੰਗਾ ਹੋ ਗਿਆ ਤੇ।
ਉਸ ਤਰ੍ਹਾਂ ਸਵਾਈ ਦੇ ਕਦੀ ਉਹਦੇ ਮਗਰ ਫੇਰ ਕਦੀ ਉਹਦੇ ਮਗਰ ਤੇ ਚੱਲ ਜੇ ਕੁੜੀ ਨੇ ਸਿੱਖ ਲਈ ਆ ਤੇ ਕੁੜੀ ਨੇ ਬੜੇ ਸੋਹਣਾ ਕੀਤੇ ਆ ਸੀ ਤੇ ਓਨੀ ਸਵਾਈ ਆ ਹਾਂ।
ਹੁਣ ਤੇ ਭੈਣ ਜੀ ਓਨੇ ਦਾ ਸੂਟ ਤੇ ਓਨੀ ਸਵਾਈ ਆ। ਹੁਣ ਤੇ ਜਿੰਨੀ ਮਹਿੰਗਾਈ ਹੋ ਗਈ ਨਾ ਹੁਣ ਤੇ ਸੂਟ ਸਵਾਉਣ ਖੁਣ ਰਹਿ ਜਾਂਦਾ ਕਈ ਵਾਰ ਲਿਆ ਹੋਵੇ ਤੇ।
ਚਲੋ ਗਾੜੀ ਪੁੱਤ ਵੀ ਚੰਗੇ ਮਿਲ ਗਏ ਆ ਜਵਾਈ ਵੀ ਹੈਂ ਖਾਂਦੇ ਪੀਂਦੇ ਨਹੀਂ ਸੀ ਕੁਛ ਵੀ ਤੇ ਚਲੋ ਮੈਂ ਆਖਿਆ ਚਲੋ ਕਰ ਹੀ ਦਿੰਨੀ ਆ ਹਾਂ ਹਾਂ।
ਚੱਲ ਚੰਗਾ ਵਾ ਕਿ ਵਧੀਆ ਵਾ। ਸ਼ੁਕਰ ਵਾ। ਕਰਮਾਂ ਵਾਲੀ ਆ ਭੈਣ ਫੇਰ ਵੀ। ਪੁੱਤ ਕਿਹੜੇ ਫੋਸ ਮਾਰਦੇ ਆ ਮੜੀ ਤੇ ਕੁੱਖ ਨੀ ਕੋਈ ਮੰਨਦਾ ਅੱਜ ਕੱਲ ਕਿਸੇ ਦੀ। ਮੈਨੂੰ ਪੁੱਛ ਕੇ ਵੇਖ ਜਿੰਨੀ ਮੈਂ ਪਰੇਸ਼ਾਨ ਹੋਈ ਆ।
ਕਿਉਂ ਕੀ ਗੱਲ ਆ?
ਪੁੱਤ ਤੇ ਸੌ ਵਾਰੀ ਚੰਗੇ ਆ ਜਿਹੜੀਆਂ ਸੁੱਖ ਨਾਲ ਨਹੁੰਆਂ ਆਈਆਂ ਵਾ।
ਹਾਂ।
ਕਿਤੇ ਸੁਣਿਆ ਨੀ ਰੌਲਾ ਕੱਲ ਤੁਹਾਡੇ ਘਰ ਤੱਕ ਸੁਣਦਾ ਹੋਣਾ।
ਆਹੋ ਰੌਲਾ ਤਾਂ ਮੈਂ ਸੁਣਿਆ ਹੈਗਾ।
ਆਹੋ ਤੇ ਨਿੱਕੀ ਰੁੱਸ ਕੇ ਤੇ
ਮੈਂ ਤਾਂ ਡਰਦੀ ਨਹੀਂ ਆਈ ਇੱਧਰ ਮੁੰਡੇ ਤੇ ਬੜੇ ਚੰਗੇ ਰਘਬੀਰ ਤੇ ਮੇਰੇ ਵੱਲੇ ਆਉਂਦਾ ਹੀ ਰਹਿੰਦਾ ਦੁੱਖ ਦੀ ਸੁੱਖ ਦੀ ਸੁਣਦਾ ਵਾ।
ਆਉਂਦਾ ਰਹਿੰਦਾ। ਤੇ ਨਿੱਕੀ ਨੇ ਅੰਦਰ ਵੜ ਕੇ ਤੇ ਐ ਰਾਸੀ ਜਾਣਾ ਪਾਇਆ ਵਾ ਮੈਨੂੰ ਅੱਡ ਕਰ ਦੋ।
ਹਾਂ। ਆਹੇ ਦੱਸ ਅੱਡ ਕਰ ਦੋ ਉਹਨੂੰ ਕੀ ਨਹੀਂ ਮਿਲਦਾ।
ਬੜਾ ਬੜਾ ਕਪੱਤ ਛੋਇਆ ਵਾ ਬਹੁਤ ਜ਼ਿਆਦਾ ਕਪੱਤ ਛੋਇਆ ਈ ਉਹ।
ਹੈਂ। ਕਿਹੜੀ ਗੱਲ ਤੋਂ?
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਘਰ ਦੇ ਕੰਮਾਂ ਤੋਂ ਹੀ ਕੰਮ ਕਰਨ ਤੋਂ ਹੀ ਲੜੀ ਜਾਂਦੀਆਂ।
ਦਸ ਰੋਟੀਆਂ ਪਕਾਉਂਦੀਆਂ ਇਹ ਕੀ ਕਰਦੀਆਂ ਲੀੜੇ ਧੋਲੇ ਰੋਟੀਆਂ ਪਕਾ ਲਈਆਂ ਨਹਾ ਧੋ ਕੇ ਤੇ ਚੱਲ ਬੱਚੇ ਮੰਜਿਆਂ ਤੇ ਪੈ ਗਈਆਂ।
ਬਸ ਪੈ ਗਈਆਂ ਉੱਪਰਲਾ ਕੰਮ।
ਤੇ ਖਸਮ ਇਹਨਾਂ ਦੇ ਫਿਰ ਭਾਵੇਂ ਆਖਣ ਹੀ ਮੁੰਡੇ ਉਹ ਬ- ਆਜਤ ਭਗਤ ਕਰਨ ਦੇ ਕਰਨ ਨੂੰ ਕੋਈ ਸਿਰ ਘੁੱਟਣ ਡਿਆ ਪਿਆ ਤੇ ਕੋਈ ਲੱਤਾਂ ਘੁੱਟ ਲੱਤਾਂ ਘੁੱਟਣ ਡਿਆ ਪਿਆ।
ਆਗਤ ਭਗਤ ਕਰਾ ਕੇ ਵੀ ਨਹੀਂ ਟਿਕਣ ਦਿੰਦੀਆਂ। ਤਾਂ ਵੀ ਏਦਾਂ ਸਤਾਉਂਦੀਆਂ ਵਾ ਆਗਤ ਭਗਤ ਕਰਾ ਕੇ ਨਾ ਤਾਂ ਵੀ ਸਾਨੂੰ ਲੱਤਾਂ ਹੀ ਮਾਰਦੀਆਂ ਵਾ। ਮੈਂ ਤੇ ਉਹ ਉਹ ਗੱਲ ਵੀ ਤੁਹਾਡੇ ਦੇਰ ਨੂੰ ਦੱਸਦੀ ਨਹੀਂ ਬਹੁਤੀਆਂ ਗੱਲਾਂ ਵੀ ਬੰਦੇ ਨਹੀਂ ਸੁਣਦੇ ਜ਼ਿਆਦੀਆਂ ਗੱਲਾਂ। ਹੈਂ ਇੰਨਾ ਆਖਿਆ ਜਾਂਦਾ।
ਨਹੀਂ ਸੁਣਦੇ ਨਿਆਣੇ ਨੂੰ ਮੁੰਡਿਆਂ ਨੂੰ ਵੀ ਨਹੀਂ ਆਖਿਆ ਜਾਂਦਾ ਆਖਣਾ ਸੱਸ ਚੁੱਕਣਾ ਦਿੰਦੀ ਆ।
ਮੈਂ ਤੇ ਇਹੋ ਕਹਿੰਦੀ ਜਦੋਂ ਲੜਦੀਆਂ ਨਾ ਨਾ ਮੈਂ ਉਹਨੂੰ ਕਹਿਣ ਜੋਗੀ ਨਾ ਮੈਂ ਉਹਨੂੰ ਉਦੋਂ ਮੈਂ ਨਹੀਂ ਰੱਬਾ ਕਿਤੇ ਮੈਨੂੰ ਵੀ ਇੱਕ ਧੀ ਦੇ ਛੱਡਦਾ ਤੇ ਮੇਰਾ ਵੀ ਕੋਈ ਦੁੱਖ ਸੁੱਖ ਸੁਣਨ ਵਾਲਾ ਹੁੰਦਾ। ਹੈਂ?
ਚਲੋ ਹਾਂ।
ਆਪੇ ਇਹਨਾਂ ਨੂੰ ਕਿਤੇ ਪ- ਪੁੱਛਦੀਆਂ ਹੀ ਨਾ ਵੀ ਭਰਜਾਈਓ ਭਾਬੀਓ ਤੁਸੀਂ ਕਿਉਂ ਏਦਾਂ ਮੇਰੀ ਮਾਂ ਨਾਲ ਕਰਦੀਆਂ ਤੁਹਾਨੂੰ ਕਿਹੜੀ ਚੀਜ਼ ਨਹੀਂ ਮਿਲਦੀ?
ਮੈਂ ਤੇ ਆਪ ਜਦੋਂ ਇੱਧਰ ਰੌਲਾ ਪੈਂਦਾ ਲੜਦੇ ਆ ਤੇ ਮੈਂ ਉਹੋ ਹੀ ਮੇਰੇ ਮਨ 'ਚ ਤੇ ਬੜੀ ਆਉਂਦੀ ਆ ਫੇਰ ਮੈਂ ਆਖ ਦਿੰਨੀ ਆ ਲੈ ਪੁੱਤਾਂ ਦਾ ਇਹੋ ਕੁਛ ਹੀ ਆ ਨਾ।
ਇਹੋ ਹੀ ਕਿ ਡਰ ਪਰੇਸ਼ਾਨੀਆਂ ਹੀ ਆ ਵੱਧਦੀਆਂ ਧੀ ਤੇ ਪੁੱਤ 'ਚ ਹੁਣ ਕੋਈ ਫਰਕ ਨਹੀਂ ਹੈਗਾ ਭੈਣ ਜੀ ਤੇ ਤੂੰ ਨਾ ਟੈਨਸ਼ਨ ਲੈ ਕਿਸੇ ਗੱਲ ਦੀ ਸਾਰੇ ਕੰਮ ਮਹਾਰਾਜ ਨੇ ਕਰਨੇ ਆ।
ਆਹੋ ਇਹੋ ਨਹੀਂ ਹੈਗਾ ਫ਼ਰਕ ਹਾਂ।
ਉਹ ਰੱਬ ਸਹਾਈ ਹੋਣਾ ਚਾਹੀਦਾ ਵਾ ਭੈਣ ਭਰਾ ਆਪਣੇ ਥਾਂ ਵਾ ਸਾਰੇ ਕੰਮ ਹੋ ਜਾਣੇ ਆ।
ਇਹ ਤਾਂ ਗੱਲ ਠੀਕ ਵਾ ਹੁਣ ਫੇਰ ਰਲਾ ਮੇ ਦ- ਦੱਸੋ ਫਿਰ ਦਿਨ ਦੁਣ ਮਿੱਥ ਲਾਂਗੇ।
ਕੋਈ ਨਹੀਂ ਦੱਸ ਦਿੰਨੀ ਮੈਂ ਕਰਕੇ ਸਲਾਹ ਇਹਨਾਂ ਦੇ ਪਾਪਾ ਜੀ ਨਾਲ।
ਚੰਗਾ।
ਹਾਂ ਤੇ ਆ ਜਾਓ ਫਿਰ ਚਾਹ ਬਣਾਉਣੇ ਆ।
ਨਹੀਂ ਫਿਰ ਮੈਂ ਚਾਹ ਕੀ ਪੀਣੀ ਆ ਮੈਂ ਚੱਲੀ ਚੱਲ ਤੂੰ ਇੱਥੇ ਹੀ ਆ ਘਰ ਵੀ ਉਹ ਨੋਹਾਂ ਤੇਰੀਆਂ ਕਿਹੜੀਆਂ ਉਹ ਤਾਂ ਕੋ
ਉਹ ਵੀ ਸਿੰਗੀਆਂ ਈ ਓ ਚੜ ਜਾਂਦੀਆਂ ਮੋਢਿਆਂ ਤੇ ਕਿਤੇ ਗੱਲ ਨਹੀਂ ਕਰਨ ਦਿੰਦੀਆਂ। ਸਗੋਂ ਚੰਗਾ ਹੋਇਆ ਇੱਥੇ ਗੱਲ ਕਰ ਲਈ ਆ ਤੇ ਫਿਕਰ ਨਾ ਕਰ ਮੇਰੀ ਭੈਣ ਚੰਗਾ ਟੈਨਸ਼ਨ ਨਾ ਲੈ ਤੂੰ ਕੋਈ ਨਹੀਂ।
ਆਹੋ ਨਾ ਹੱਸਦੀਆਂ ਮਖੌਲ ਕਰਦੀਆਂ ਚੱਲ ਕੋਈ ਨੀ ਚੰਗਾ।
ਆਹੋ ਮੈਂ ਆਉਂਗੀ ਕੋਈ ਨਹੀਂ ਲੀੜੇ ਜਿਹੜੇ ਸੀਤੇ ਆ ਮੈਂ ਵੇਖਣ ਆਉਂਗੀ।
ਚੰਗਾ ਆਵੀਂ ਫਿਰ।
ਹਾਂ ਚੰਗਾ ਆਉਂਗੀ।
ਇੱਕ ਤੇ ਨਾ ਲੋਕਾਂ ਦੇ ਘਰ ਦੇ ਵੇਲਾ ਝੱਟ ਹੀ ਅੱਡ ਹੋਣ ਨੂੰ ਐ ਮੰਨ ਜਾਂਦੇ ਆ। ਸਾਡੇ ਘਰਦਿਆਂ ਨੂੰ ਠੀਕਰਾਂ ਭੰਨ ਲੀਆਂ ਸਿਰ ਦੀਆਂ ਇਹ ਨਹੀਂ ਮੰਨਦੇ। ਮੈਂ ਤੈਨੂੰ ਕਹਿਣ ਡਿਆ ਵਾਂ।
ਤੇ ਸੁਣ ਡਈ ਆ ਮੈਂ ਮੈਂ ਕੀ ਕਰਾਂ ਮੈਂ ਤਾਂ ਕੱਲ ਸਾਰਾ ਦਿਨ ਅੰਦਰ ਵੜ ਕੇ ਲੰਮੇ ਪਈ ਰਹੀ ਵੀ ਹੁਣ ਵੀ ਗੱਲ ਕਰਨਗੇ ਹੁਣ ਵੀ ਗੱਲ ਕਰਨਗੇ ਉਹ ਗੱਲ ਹੀ ਨਹੀਂ ਕਰਦੇ ਉੱਤੇ ਆਉਂਦਾ ਹੀ ਨਹੀਂ ਤੇ ਮੈਂ ਕੀ ਕਰਾਂ? ਮੈਂ ਤਾਂ ਕੰਮ ਨੂੰ ਹੱਥ ਵੀ ਨਹੀਂ ਲਾਉਣ ਡਈ ਇਸੇ ਕਰਕੇ। ਤੁਸੀਂ ਕਰੋ ਗੱਲ ਇੱਕ ਵਾਰੀ ਜਾ ਕੇ ਫੇਰ ਹੁਣ।
ਵੇਖਿਆ ਹੀ ਓ। ਤੂੰ ਕਿਉਂ ਨਹੀਂ ਗੱਲ ਕਰਦੀ?
ਕੀ ਵੇਖਿਆ? ਮੈਂ ਨਹੀਂ ਕਰਨੀ ਤੁਸੀਂ ਗੱਲ ਕਰੋ। ਮੁੜ ਕੇ ਸਾਰਾ ਜਿਹੜਾ ਕਸੂਰ ਹੋਣਾ ਮੇਰਾ ਹੀ ਨਿਕਲਣਾ ਵਾ। ਤੁਸੀਂ ਗੱਲ ਕਰੋਗੇ ਤਾਂ ਉਹਨਾਂ ਨੂੰ ਇਹ ਵੀ ਪਤਾ ਹੋਊਗਾ ਵੀ ਉਹਨਾਂ ਦਾ ਆਪਣਾ ਮੁੰਡਾ ਡਿਆ ਵਾ। ਨੌਵਾਂ ਜਿਹੜੀਆਂ ਨਾ ਬਗਾਨਾ ਖੂਨ ਹੁੰਦਾ ਬਗਾਨੇ ਖੂਨ ਤੇ ਨਾ ਜ਼ਿਆਦਾ ਗੁੱਸਾ ਆਉਂਦਾ ਉਹਨਾਂ ਨੂੰ।
ਕਿੱਥੇ ਆ ਸਾਬੀ ਤੇ? ਸੁੱਖ ਦੇਖਦੇ ਨਹੀਂ ਅੱਜ।
ਉਹ ਅੰਦਰ ਵੜੇ ਪਤਾ ਨਹੀਂ ਕੀ ਘੁਸਰ ਮੁਸਰ ਕਰਨ ਡੇ ਸਵੇਰ ਦੇ। ਨਾ ਕੋਈ ਕੰਮ ਕਰਦੀ ਨਾ ਧੰਦਾ ਕਰਦੀ ਐ। ਮਲਕੜੇ ਚਾਹ ਪਾ ਕੇ ਲੈ ਜਾਂਦੀ ਮਲਕੜੇ ਰੋਟੀਆਂ ਪਾ ਕੇ ਲੈ ਜਾਂਦੀ ਐ ਤੇ ਭਾਂਡੇ ਉੱਦਾਂ ਛੱਡ ਜਾਂਦੀ ਮਾਂਜਣ ਵਾਲੇ।
ਉਹ ਚੱਲ ਉਹ ਤੇ ਜਿੱਦਾਂ ਦੀ ਹੈਗੀ ਗਾੜੀ ਮੁੰਡਾ ਵੀ ਉਦਾਂ ਦਾ ਹੀ ਆ।
ਆਹੋ
ਝੁੱਡੂ ਰਲਿਆ ਨਾਲ। ਮੈਂ ਕਦੋਂ ਦੇ ਪੱਠੇ ਵੱਢ ਕੇ ਢੀਕਣ ਕਿ ਆਉਂਦਾ ਚਕਾਉਂਦਾ ਆਣ ਕੇ ਠੱਗੇ ਮੇਰੇ ਹੱਥ ਅੱਗੇ।
ਮੈਨੂੰ ਕਾਹਤੋਂ ਆਪਣੇ ਕੰਮ ਸੁਣਾਈ ਜਾਂਦੇ ਆ? ਉਹਨੂੰ ਸੁਣਾਓ ਉਹਨੂੰ ਲੱਗੇ ਪਤਾ ਨਾਲੇ ਕੰਮ ਕਰਨਾ ਵਾ।
ਤੇ ਤੇਰੇ ਨਾਲ ਦੁੱਖ ਫੋਲਣ ਕਿਹਦੇ ਨਾਲ ਫੋਲਾਂ ਉਹ ਵੱਢਣ ਪੈਂਦਾ ਗਾੜੀਆਂ
ਆਹੋ ਦੁੱਖ ਫੋਲਣ ਨੂੰ ਤੁਹਾਨੂੰ ਮੈਂ ਹੋ ਲੱਭਦੀ ਆ ਤੇ ਵੱਢਣ ਪੈਂਦਾ ਤੇ ਪੈਂਦਾ ਰਵੇ ਫਿਰ ਮੈਂ ਕੀ ਕਰਾਂ? ਉਹ ਤੁਹਾਨੂੰ ਕਿੰਨੀਆਂ ਮੱਥੇ ਦੀਆਂ ਠਿਕਰੀਆਂ ਬਣਦੀਆਂ ਵੀ ਨਾ ਆਖੇ ਲੱਗਿਆ ਕਰੋ ਇਹਨਾਂ ਸਾਰਿਆਂ ਦੇ। ਉੱਥੇ ਵੀ ਤੁਸੀਂ ਹਾਂ ਕਰ ਦਿੱਤੀ ਪੈਸਿਆਂ ਦੀ। ਮੈਂ ਨੀ ਗਾ ਕੋਈ ਖਰਚਾ ਕਰਨ ਦੇਣਾ ਹੈਗਾ
ਉਹ ਜਾਗਾ ਤੇਰੇ ਨਾਲ ਬੋਲਣਾ ਪਚਾਨਵੇਂ ਦਾ ਘਾਟਾ ਵਾ ਮੈਂ ਆਪੇ ਗੱਲ ਕਰ ਲੈਂਦਾ ਅੰਦਰ ਜਾ ਕੇ।
ਜੇ ਪਚਾਨਵੇਂ ਦਾ ਘਾਟਾ ਪੈਂਦਾ ਤਾਂ ਫਿਰ ਬੋਲਦੇ ਕਾਹਤੋਂ ਮੇਰੇ ਨਾਲ?
ਗਲਤੀ ਹੋ ਗਈ ਮੱਥਾ ਟੇਕਾ।
ਤੇ ਕਰੋ ਗੱਲ ਹੁਣ ਤੁਹਾਨੂੰ ਹੀ ਜ਼ਿਆਦਾ ਅੱਡ ਹੁੰਦੀ ਤੇ ਨਾਲੇ ਮੇਰੀ ਗੱਲ ਸੁਣੋ ਬਗਾਨੇ ਮੋਢੇ ਤੇ ਰੱਖ ਕੇ ਨਾ ਤੇ ਬੰਦੂਕ ਨਹੀਂ ਚਲਾਈਦੀ ਹੁੰਦੀ।
ਉਹ ਕਿਹੜੀਆਂ ਬੰਦੂਕਾਂ ਚਲਾਉਣ ਪਈ ਆ?
ਮੈਂ ਤੇ ਕੁਛ ਨਹੀਂ ਕਿਹਾ ਭਾਜੀ।
ਤੇ ਭਰਾਵਾ ਆ ਜਾ ਕੇ ਪੱਠੇ ਪੁੱਠੇ ਚਕਾ ਆਇਆ ਕਿ ਤੂੰ ਸਹੁੰ ਖਾਧੀ ਕਿ ਤੂੰ ਲਾਗੇ ਬੈਠਾ ਰਹਿਣਾ ਉਹਦੇ?
ਕਿਹੜੇ ਪੱਠੇ?
ਕਿਹੜੇ ਪੱਠੇ? ਬਰਸਨ
ਉਹ ਮੇਰੇ ਕੋ ਨਹੀਂ ਹੁੰਦਾ ਕੰਮ ਕੁਮ। ਮੈਂ ਤੁਹਾਨੂੰ ਬੜੇ ਵਾਰੀ ਕਹਿਤਾ ਵੀ ਮੈਨੂੰ ਅੱਡ ਬਾਹਰ ਕਰੋ।
ਅੱਡ ਮੈਂ ਕਰਨਾ ਵਾ?
ਹੋਰ ਕਿੰਨੇ ਸਰਪੰਚ ਸੱਦੀਏ?
ਡੈਡੀ ਮੰਮੀ ਬੈਠੇ ਆ ਨਾ ਉਹਨਾਂ ਨਾਲ ਗੱਲ ਕਰ ਅੱਡ ਹੋਣ ਦੀ
ਆ ਡੈਡੀ ਮੰਮੀ ਬੈਠੇ ਆ। ਜਿਹੜੀਆਂ ਮੈਨੂੰ ਇੱਕ ਅੱਧੀ ਮੱਝ ਆਉਂਦੀ ਆ ਨਾ ਉਹ ਦਓ ਤੇ ਮੈਂ ਆਪਣੀ ਵੱਖਰੀ ਖੁਰਲੀ ਬਣਾ ਕੇ ਬੰਨ੍ਹ ਲੂੰਗਾ। ਮੇਰੇ ਕੋ ਨਹੀਂ ਹੁੰਦਾ ਸਾਂਝਾ ਕੰਮ।
ਉਹ ਜੀ ਤੁਸੀਂ ਸੜ ਕੇ ਸਵਾਹ ਹੋ ਗਏ ਜੇ ਜਿੱਦਾਂ ਦਾ ਕਹਿੰਦਾ ਕਿ ਮੈਂ ਵਿਆਹ ਜਾਣਾ ਬੰਬੇ।
ਆਹੋ।
ਤੇ ਚੱਲ ਜਾਓ ਆਪਾਂ ਕਿਹੜਾ ਡੱਕਿਆ ਵਾ ਤੁਹਾਨੂੰ
ਵਿਆਹ ਜਾਣਾ ਤੇ ਜਾਓ ਤੁਸੀਂ
ਜੇ ਤੁਹਾਨੂੰ ਵੱਢਿਆ ਦੋਵਾਂ ਤਾਂ ਤੁਸੀਂ ਚੱਲ ਜਾਓ। ਉਦੋਂ ਨਾ ਮੈਨੂੰ ਕੋਈ ਜਾਣਦਾ ਨਹੀਂ ਉੱਥੇ।
ਮੇਰਾ ਨਾ ਕੀਤਾ ਕਰਾਇਆ ਵੀ ਤੁਸੀਂ ਖੂਹ ਚ ਪਾ ਦਿੰਦੇ ਜੇ ਸਾਰਾ। ਮੈਂ ਨਹੀਂ ਜਾਣਾ।
ਕੀ ਕਰਦਾ?
ਆਹੋ ਕੀ ਕਰਦਾ ਇੱਥੇ ਉਹ ਤੁਸੀਂ ਬਹੁਤੀਆਂ ਗੱਲਾਂ ਨਾ ਕਰੋ।
ਦੱਸ ਨਾ ਮੈਨੂੰ ਵੀ।
ਮੈਨੂੰ ਨਾ ਜੋ ਵੀ ਹਿੱਸੇ ਆਉਂਦਾ ਨਾ ਮੈਨੂੰ ਦਿਓ। ਮੈਂ ਜਿੱਥੇ ਮਰਜ਼ੀ ਰਵਾਂ ਮੈਨੂੰ ਅੱਡ ਬਾਹਰ ਕਰੋ ਭਾ।
ਅੱਡ ਬਾਹਰ ਹੋਣਾ ਤਾਂ ਮੰਮੀ ਨਾਲ ਨੀ ਡੈਡੀ ਨਾਲ ਗੱਲ ਕਰ ਮੇਰੇ ਨਾਲ ਨਹੀਂ ਗੱਲ ਕਰਦਾ।
ਫੇਰ ਮੈਨੂੰ
ਮੈਂ ਡੈਡੀ
ਤੇ ਤੁਸੀਂ ਵੀ
ਤੁਸੀਂ ਨਾ ਕਹੋ ਆਣ ਕੇ ਵੀ ਪੱਠੇ ਪਾ ਮੰਮੀ ਡੈਡੀ ਕਵੇ ਆਪ ਹੀ ਆ ਜੇ ਡੈਡੀ।
ਤੇ ਡੈਡੀ ਨੇ ਮੈਨੂੰ ਘਲਾਇਆ ਵਾ।
ਨਾ ਮੈਂ ਸਾਰੀਆਂ ਗੱਲਾਂ ਤੁਹਾਡੀਆਂ ਬਾਹਰ ਸੁਣ ਡਈ ਆ। ਨਾ ਭਰਾ ਆਪਣੇ ਨਾਲ ਕੀ ਲੜਦਾ ਵਾ? ਡੈਡੀ ਮੰਮੀ ਨੂੰ ਕਹੋ ਖੁੱਲ੍ਹ ਕੇ ਆ ਵੀ ਨਿਕਲੀ ਨੀ ਬਾਹਰ ਦੋ ਦਿਨ ਹੋ ਚੱਲੀ ਅੰਦਰੇ ਰੋਟੀਆਂ ਖਾਂਦੀ ਅੰਦਰੇ ਪਾਣੀ ਪੀਂਦੀ ਚਾਹ ਪੀਂਦੀ ਆ। ਭਾਂਡੇ ਓਦਾਂ ਜੂਠੇ ਛੱਡ ਆਉਂਦੀ ਆ। ਨਾ ਕਿਹੜੀਆਂ ਤੂੰ ਛੱਪੜ ਦੇ ਵਿੱਚ ਮੱਛੀਆਂ ਪਾਈਆਂ ਤੈਨੂੰ ਦਾਣੇ ਪਾਉਣੇ ਪੈਂਦੇ ਉਹਨਾਂ ਨੂੰ ਹੈ?
ਤੇ ਨਾ
ਮੱਛੀਆਂ ਨੂੰ ਮੈਂ ਜੇ ਦਾਣੇ ਪਾਤੇ ਨਾ ਤੁਸੀਂ ਉਹ ਵੀ ਨਾ ਨਹੀਂ ਕਰਨਾ।
ਉਹ ਭਰਾਵਾ ਜੇ ਕੋ ਕਰੀਏ ਨਾ ਨਾ ਫੇਰ ਹੀ ਹੁੰਦਾ ਵਾ। ਗੱਲਾਂ ਕੀਤਾ ਨਾ ਨਹੀਂ ਹੁੰਦੇ ਹੁੰਦੇ।
ਪੱਠੇ ਹੀ ਵੱਢਦਾ ਆਇਆ ਵਾਂ ਪੰਜਵੀਂ ਤੋਂ ਮੈਨੂੰ ਐਡਾ ਕੀ ਜਦੋਂ ਦੇ ਪੱਠੇ ਵੱਢਣੇ ਸਿਖਾਤੇ ਆ। ਰੋਜ਼ ਮੈਂ ਉਂਗਲ ਪੜਾਈ ਹੁੰਦੀ ਆ।
ਉਹ ਜਾ ਵੇ ਜਾ ਐਡਾ ਕਿ ਨਿਆਣਾ ਤੈਨੂੰ ਪਤਾ ਕਿੰਨੇ ਸਾਲਾਂ ਦੇ ਹੁੰਦੇ?
ਐਵੇਂ ਰਮਾਨ ਕਰ
ਪੰਜਾਂ ਛੇਆਂ ਸਾਲਾਂ ਦੇ ਐਡਾ ਕੁ ਹੀ। ਨਾ।
ਉਹ ਮੇਰੇ ਮੂੰਹ ਚੋਂ ਨਿਕਲ ਗਿਆ ਪੰਜਵੀਂ ਚੋਂ। ਪੰਜਾਂ ਛੇਆਂ ਸਾਲਾਂ ਦਾ ਹੀ ਜਦੋਂ ਮੈਨੂੰ ਪੱਠੇ ਵੱਢਣੇ ਸਿਖਾਤੇ ਇਹਨਾਂ ਨੇ।
ਨਹੀਂ ਕਿਹੜੀ ਤੇਰੀ ਉਂਗਲ ਕੱਢੀ ਗਈ ਮੈਨੂੰ ਤਾਂ ਦਿਖਾ ਹਾਂ ਤੂੰ।
ਆਹ ਕੀ ਆ ਆ ਵੇ ਆ ਵੇ ਕਿਹੜੇ ਕਿਹੜੇ ਟੱਕ ਲੱਗੇ ਹੈ।
ਕੀ ਆ ਓ ਹੋ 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 ਬੱਲੇ ਬੱਲੇ ਬੱਲੇ
ਆ ਵੇ ਇਹ
ਨਾ
ਬੱਲੇ
ਦਾਤੀਆਂ ਨਾਲ ਹੀ ਲੱਗੇ ਬਲੇਡ ਨਹੀਂ ਮੈਂ ਮਾਰੇ।
ਉਂਗਲਾਂ ਨੂੰ ਤੇ ਟੱਕ ਲੱਗੇ ਤੇਰੀ ਜ਼ੁਬਾਨ ਨੂੰ ਤੇ ਲੱਗਾ ਨਾ ਟੱਕ।
ਲੈ
ਬੋਲਣ ਨੂੰ ਕਿੱਦਾਂ ਸ਼ੇਰਵਾ ਹੋਇਆ ਵਾ
ਉਹ ਵੀ ਲਾ ਦੋ ਹੁਣ ਤੁਸੀਂ ਤੇ ਚਾਹੁੰਦੇ ਜੇ ਵੀ ਗੂੰਗਾ ਹੋ ਜੇ।
ਤੇ ਆਪ ਆਪਾਂ ਤੇ ਕਹਿਣ ਡਏ ਸਾਨੂੰ ਵੱਖਰੇ ਕਰੋ ਤੁਸੀਂ ਕਿਉਂ ਨਹੀਂ ਕਰਨ ਡਏ?
ਆਹੋ।
ਉਹ ਭਰਾ ਮੈਂ ਘਲਾ ਦੇਣਾ ਮੰਮੀ ਡੈਡੀ ਨੂੰ ਬਾਹਰੋਂ। ਉਹਨਾਂ ਨਾਲ ਗੱਲ ਕਰੋ।
ਮੇਰੀ ਗੱਲ ਸੁਣ ਸੁੱਖ ਮੇਰੀ ਗੱਲ
ਜੱਜਾਂ ਨਾਲ। ਮੇਰੇ ਵੱਲ ਆਓ ਤੁਸੀਂ
ਜੱਜ ਅੱਗੇ ਵੀ ਸਾਡੀ ਪੇਸ਼ੀ ਨਹੀਂ ਚੱਲਦੀ
ਸੁਣੋ
ਹਾਂ ਵਕੀਲ ਤੇ ਤੁਸੀਂ ਨਾਲ ਲੈ ਕੇ ਆਉਂਦੇ ਜੇ ਆਹ
ਵਕੀਲ ਗੱਲ ਪਾਸ ਕਰਨਗੇ ਤੇ ਜੱਜ ਬਣਨਗੇ
ਆਹੋ
ਵੇਖੋ।
ਹੂੰ ਜਿੱਦਾਂ ਦਾ ਤੂੰ ਆ ਉਦਾਂ ਦਾ ਮੈਂ ਨਹੀਂ ਆ ਚੱਲ ਚੱਲੀਏ ਉੱਠ।
ਹਾਂ ਹਾਂ ਹੁਣ ਹਾਂ ਗੱਲ ਬਣਾ ਲਓ ਹਾਂ ਗੱਲ ਮੇਰੀ ਗੱਲ ਸੁਣੋ ਇਹਨਾਂ ਨੂੰ ਮੈਨੂੰ ਇੱਕ ਗੱਲ ਦਾ ਸਬਕ ਸਿਖਾ ਲੈਣ ਦਿਓ। ਨਾ ਅੱਡ ਹੋਣਾ ਤੁਹਾਨੂੰ ਮਾਂ ਪਿਓ ਨੇ ਕਰਨਾ ਕਿ ਅਸੀਂ ਤੁਹਾਨੂੰ ਅੱਡ ਕਰਨਾ ਅੱਡ ਲਾ ਕੇ ਬਹਿ ਗਈ ਆ।
ਅਸੀਂ ਤੁਹਾਨੂੰ ਕੀ ਦੇਣਾ ਵਾ
ਕੰਨ ਤੇ ਤੁਸੀਂ ਮੰਮੀ ਦੇ ਭਰੀ ਜਾਂਦੇ ਜੇ। ਕੰਮ ਤੇ ਤੁਸੀਂ ਉਹੀ ਕਰਨ ਦੇ ਵਕੀਲਾਂ ਵਾਲਾ ਤਰੀਕ ਤੇ ਤਰੀਕ ਪਾਈ ਜਾਂਦੇ
ਨਾ ਉਦੋਂ ਦੇ ਆਪਾਂ ਸਾਂਝੇ ਹੀ ਰਹਿੰਦੇ ਉਹਨਾਂ ਨਾਲ ਅੱਡ ਥੋੜੀ ਹੋਣਾ ਆਪਾਂ ਤੇ ਤੁਹਾਡੇ ਨਾਲ ਅੱਡ ਹੋਣਾ ਵਾ।
ਉਹ ਚੱਲ ਚੱਲੀਏ ਉੱਠ
ਆਪੇ ਮੰਮੀ ਹੁਣੀ ਕਰ ਦੇਣਗੇ ਅੱਡ ਮੇਰੀ ਗੱਲ ਸੁਣੋ ਜਿਹੜਾ ਤੁਸੀਂ ਕੰਮ ਫੜਿਆ ਨਾ ਉਧਰੋਂ ਇਹਨਾਂ ਨੇ ਲੱਛਣ ਫੜਿਆ।
ਮੰਮੀ ਹੁਣੀ ਕਰ ਦੇਣਗੇ ਇੱਥੇ।
ਮੈਂ ਨਹੀਂ ਰਹਿਣਾ ਮੈਂ ਵੀ ਆਪਣੇ ਪੇਕੇ ਚੱਲੀ ਆ ਫਿਰ। ਮੈਂ ਇੱਥੇ ਕੀ ਕਰਨਾ ਵਾ?
ਤੇ ਤੂੰ ਪੇਕੇ ਕੋ ਜਾਣਾ ਵਾ?
ਨਾ ਤੁਸੀਂ ਬੰਬੇ ਜਾਓ ਤੇ ਮੈਂ ਆਪਣੇ ਪੇਕੇ ਜਾਣੀ ਤੇ ਆਪੇ ਪ੍ਰਧਾਨ ਬਣੇ ਰਹਿਣ ਦੋਵੇਂ ਜਣੇ ਨਾਲੇ ਸਾਰਾ ਘਰ ਸਾਂਭਣਗੇ।
ਉਹ ਚੱਲ ਚੱਲੀਏ ਬਾਹਰ ਐਵੇਂ ਕਹੀ ਫਿਰਨਾ ਤੂੰ ਚੱਲ
ਆਪਾਂ ਤਾਂ ਕਹਿਣ ਦੇ ਸਾਡੇ ਹਿੱਸੇ ਦਾ ਸਾਨੂੰ ਦਓ ਆਪਾਂ
ਤੁਸੀਂ ਸਾਨੂੰ ਸਾਡਾ ਹੀ
ਨਾ ਨਹੀਂ
ਸਾਂਭੀਏ ਹਾਂ
ਪ੍ਰਧਾਨ ਦੇ ਦਿਓ ਆਪਣਾ ਤੁਸੀਂ ਲੈ ਜਾਓ ਪ੍ਰਧਾਨ।
ਪਹਿਲਾਂ ਮੈਨੂੰ ਇਹ ਦੱਸ ਜਿੱਥੇ ਸਾਂਝੇ ਥਾਂ ਨੂੰ ਰਿਸ਼ਤੇਦਾਰੀ ਹੁੰਦੀ ਆ ਉੱਥੇ ਜਾਈਦਾ ਨਹੀਂ ਵਿਆਹ ਸ਼ਾਦੀ?
ਹਾਂ
ਤੁਸੀਂ ਉਹਨੂੰ ਤੋਰ ਦਿੰਦੇ ਤੇ ਹੱਦ ਹੋ ਗਈ ਤੁਹਾਡੇ ਵਾਲੀ
ਨਹੀਂ ਉਹ ਆਪ ਹੀ ਕਹਿੰਦਾ ਮੈਂ ਜਾਣਾ ਵਾ ਉਹਨੂੰ ਕਹਿੰਦੇ ਘੱਲਿਆ ਵਾ
ਆਰ ਇੱਕ ਗੱਲ ਆ
ਇੰਨੇ ਨਾ ਕੀਤੀ ਤੇ ਫੇਰ ਹੀ ਚੱਲਿਆ
ਹਾਂ
ਆੜਤੀਆ ਦੇ ਵੀ ਪੈਸੇ ਲੈਣੇ ਹੋਈ ਜਾਂਦਾ ਵਾ
ਸੀ।
ਹੂੰ।
ਮੈਂ ਤਾਂ ਨਹੀਂ ਜਾਣਾ ਆਹੋ
ਤੇ ਮੈਂ ਕਿਹੜਾ ਵੱਖਰਾ ਰੱਖ ਲਿਆ ਕੁਛ
ਨਾ ਕੱਲਾ ਵਰਤਦਾ ਵਾ।
ਕੀ ਪਤਾ ਵਾ?
ਕੀ ਪਤਾ ਵਾ?
ਮੈਂ ਹਲੇ ਤੱਕ ਪੁੱਛਿਆ ਵੱਖਰਾ ਕਿ ਸਾਂਝਾ ਵਾ
ਨਾ ਤੂੰ ਤੇ ਪੁੱਛਦਾ ਹੀ ਨਹੀਂ ਤੇ।
ਕਿੱਦਾਂ
ਮੈਂ ਕਹਿੰਦਾ ਵੱਖਰਾ ਕਰੋ।
ਡੈਡੀ ਨਾਲ ਗੱਲ ਕਰ ਚੱਲ ਨੀ ਤੂੰ
ਕਰੋ ਨਾ ਪੈਸੇ
ਆਹੋ
ਆ ਚੱਲ ਗਾ ਤੂੰ ਵੀ।
ਦਿਓ ਨਾ
ਕਿੱਡਾ ਸਿਰ ਖਾਣ ਨੂੰ ਤਗੜੀ ਤੂੰ ਵੀ।
ਹੱਦ ਹੋ ਗਈ ਤੁਹਾਡੇ ਵਾਲੀ।
ਚੱਲ ਬਾਹਰ ਐਵੇਂ ਚੱਲ ਚੱਲ।
ਕੀ ਧੱਕੇ ਮਾਰੀ ਜਾਂਦੇ?
ਆਉਣਾ ਹੁਣ ਵੇਖੀ ਮਾਈ ਬੁੱਢੇ ਨੇ। ਹੈ? ਉਹਨਾਂ ਨਾਲ ਕਰੀਂ ਗੱਲ।
ਤੇ ਮੈਂ ਕਿਉਂ ਕਰਾਂ? ਤੁਸੀਂ ਕਰੋ ਲੈ ਲੈ ਤਾਂ ਤੁਹਾਨੂੰ ਜ਼ਿਆਦਾ ਲੱਗੀ ਅੱਡ ਹੋਣ ਦੀ। ਮੈਂ ਕਰੀ ਮੈਂ ਕਰੀ ਗੱਲ। ਤੁਹਾਡਾ ਤੇ ਮੁੜ ਕੇ ਨਾਂ ਲੱਗ ਜਾਣਾ ਮੁੰਡਾ ਸਾਡਾ। ਤੁਹਾਡੀ ਮਾਂ ਨੇ ਸਾਰੇ ਰਿਸ਼ਤੇਦਾਰਾਂ ਕੋਲ ਮੈਨੂੰ ਭੰਡਣਾ ਵਾ ਵੀ ਸਾਡੇ ਪੁੱਤ ਜਿਹੜੇ ਨਾ ਚੰਗੇ ਹੀ ਬੜੇ ਚੰਗੇ ਹੀ ਬੜੇ ਬਗਾਨੀਆਂ ਨੇ ਆਣੇ ਕੇ ਵਿਗਾੜਤੇ ਹਾਂ ਭੰਡੇ ਜਾਣਾ ਇੱਥੇ ਤੇ ਤੁਸੀਂ ਗੱਲ ਕਰੋ ਹਾਂ, ਮੈਨੂੰ ਕਾਹਤੋਂ ਗਾੜੀ ਗਾੜੀ ਕਰਦੇ ਜੇ?
ਉਹ ਹੁਣ ਵੀ ਤੇ ਭੰਡੇ ਜਾਣਾ ਵਾ। ਆਹੋ।
ਮੁੜ ਕੇ ਉਹਨਾਂ ਨੇ ਕਹਿਣਾ ਜਨਾਨੀ ਪ੍ਰਧਾਨ ਕੀਤੀ ਇਹਨੇ।
ਕੋਈ ਨਹੀਂ ਪ੍ਰਧਾਨ ਹੀ ਸਹੀ।
ਪ੍ਰਧਾਨ ਸਹੀ ਮੁੜ ਕੇ ਤੁਹਾਡੇ ਕੋਲ ਬੋਲਿਆ ਨਹੀਂ ਜਾਣਾ। ਵੇਖੀ ਸਹੀ ਸਾਰਾ ਪਤਾ ਮੈਨੂੰ।
ਬੋਲਿਆ ਨਹੀਂ ਜਾਣਾ ਇੱਥੇ। ਕੋਈ ਨਹੀਂ ਮੈਂ ਵੀ ਬੋਲੂ ਤੂੰ ਵੀ ਪਹਿਲਾਂ ਬੋਲ ਹਾਂ।
ਮਾਂ ਪਿਓ ਤਾਂ ਤੁਹਾਡਾ ਵਾ ਤੁਸੀਂ ਗੱਲ ਕਰੋ ਹਾਂ ਚੰਗੀ ਤਰ੍ਹਾਂ ਗਾਂਹ ਹੋ ਕੇ ਫੇਰ ਮੈਂ ਕਰ ਲੂੰਗੀ।
ਕੋਈ ਨਹੀਂ ਫਿਰ ਆ ਲੈਂਦੇ ਕਰ ਲੈਨੇ ਗੱਲ।
ਹਾਂ ਭੰਡਣ ਨੂੰ ਮੈਂ ਨਾਲੇ ਮੈਂ ਤੇ ਅੱਡ ਹੋਣ ਚ ਤੇ ਖੁਸ਼ ਹੀ ਨਹੀਂ ਹੈਗੀ।
ਹਾਂ
ਮੈਨੂੰ ਪਤਾ ਵਾ ਨਾ ਅੱਡ ਹੋ ਕੇ ਆਪਾਂ ਘਾਟੇ 'ਚ ਜਾਣਾ ਸਾਰਾ ਕੰਮ ਮੈਨੂੰ ਕਰਨਾ ਪੈਣਾ ਬਾਅਦ 'ਚ। ਹੁਣ ਤੇ ਵੰਡੇ ਦਾ ਕੰਮ ਕਰੀਦਾ ਉਹ ਰੋਟੀਆਂ ਪਕਾ ਲੈਂਦੀ ਮੈਂ ਆਟਾ ਗੁੰਨ੍ਹ ਲੈਂਦੀ ਦੀਦੀ ਤੇ ਜੇ ਉਹ ਝਾੜੂ ਮਾਰਦੀ ਮੈਂ ਮਗਰ ਮਗਰ ਪੋਚੇ ਲਾ ਲੈਂਦੀ ਆ।
ਹਾਂ।
ਹਾਂ।
ਓਏ ਦੋਵਾਂ ਬੰਦਿਆਂ ਦੀ ਸਾਡੀ ਰੋਟੀ ਪੱਕਣੀ ਆ। ਅੱਗੇ ਦਹਾਂ ਜਾਣਿਆਂ ਦੀ ਰੋਟੀ ਪਕਾਉਣੀ ਆ।
ਦਹਾਂ ਜਣਿਆਂ ਦੀ ਪਕਾਉਂਦੀ ਆ ਤੇ ਖਰਚਾ ਵੀ ਨੀ ਨਾ ਸਾਡੇ ਜੇਬ 'ਚ ਹੁੰਦਾ ਮੰਮੀ ਡੈਡੀ ਲਿਆਉਂਦੇ ਸਾਰਾ ਸੌਦਾ ਹਾਂ ਤੇ ਜਿਹੜਾ ਅੱਜ ਨਿਆਣੇ ਦੇ ਡਾਈਪਰ ਹੀ ਨਹੀਂ ਮਾਨ ਗੁਰਵਰ ਦੇ ਉਹ ਕਿੱਥੋਂ ਆਉਣੇ ਆ?
ਉਹ ਦੋਵਾਂ ਦਾ ਕਿੰਨਾ ਕੁ ਖਰਚਾ ਵਾ? ਕੀ ਖਰਚਾ ਹੋਣਾ ਦੋਵਾਂ ਦਾ? ਉਹ ਆ ਜਾਣਗੇ।
ਹੈ ਆ ਜਾਣਗੇ ਇੱਥੇ।
ਕੱਲੇ ਆਪਾਂ ਡੰਗਰ ਲੈ ਕੇ ਤੇ ਨਹੀਂ ਅੱਡ ਹੋਏ ਨਾ ਪੈਲੀ ਵੀ ਲਵਾਂਗੇ।
ਪੈਲੀ ਵੀ ਲਵਾਂਗੇ। ਮੁੜ ਕੇ ਪਹਿਲੀ ਵਾਰੀ ਤੁਹਾਡੀ ਜ਼ਬਾਨ ਨਹੀਂ ਖੁੱਲਣੀ ਮੈਨੂੰ ਪਤਾ।
ਵੇਖੀ ਤੂੰ ਕੋਈ ਨਹੀਂ ਹੁਣ ਪਈ ਆ ਲੜਾਈ।
ਉਹਨਾਂ ਨੇ ਦੇਣੀ ਨਹੀਂ ਕਦੀ ਵੀ ਹਜੇ। ਮੰਮ- ਮੰਮੀ ਡੈਡੀ ਨੇ ਕਹਿਣਾ ਜਿੰਨਾ ਤੱਕ ਆਪਾਂ ਜੀਂਦੇ ਆਪਾਂ ਨਹੀਂ ਕਰ ਵੰਡਣੀ ਪੈਲੀ ਵੇਖ ਲਿਓ।
ਲੱਲੂ ਮੈਂ। ਕੋਈ ਨਹੀਂ ਮੰਮੀ ਡੈਡੀ ਜੀਂਦੇ ਆ ਇੱਥੇ।
ਹਾਂ।
ਤੁਸੀਂ ਸਾਡੇ ਹਿੱਸੇ ਦੀ ਤੀਜਾ ਹਿੱਸਾ ਇਹ ਰੱਖ ਲੈਣ। ਮੈਨੂੰ ਦੇ ਦੇਣੇ ਮੇਰੇ ਹਿੱਸੇ ਦੀ ਜਿਹੜੀ ਬਣਦੀ ਹੈ
ਤੇ ਏਦਾਂ ਕਰ ਦਿਓ ਫਿਰ ਵੀ ਤੀਜਾ ਹਿੱਸਾ ਦਿਓ ਮੈਨੂੰ ਉਦੋਂ ਤੁਸੀਂ ਮੈਨੂੰ ਪਤਾ ਜਿੰਨਾ ਕੁ ਬੋਲਣਾ ਵਾ।
ਹਾਂ ਕੋਈ ਨਹੀਂ ਆ ਲੈਂਦੇ ਬੋਲਦਾ ਵੇਖੀ ਆ।
ਭਰਾ ਤੁਹਾਡੇ ਸਾਹਮਣੇ ਤੁਹਾਡੇ ਕੋਲ ਬੋਲਿਆ ਨਹੀਂ ਜਾਂਦਾ ਤੁਹਾਡੀ ਭਾਬੀ ਛੱਤੀ ਛੱਤੀ ਗੱਲਾਂ ਕਰਦੀ ਆ ਉਹਦੇ ਸਾਹਮਣੇ ਤੁਹਾਡੀ ਜ਼ਬਾਨ ਨਹੀਂ ਖੁੱਲਦੀ ਕਿਤੇ।
ਉਹ ਥੋੜਾ ਬੋਲਿਆ ਹੁਣ ਹੱਥੋਂ ਪਾਈ ਹੋ ਜਾਈਏ।
ਹੱਥੋਂ ਪਾਈ ਹੋਈ ਤੇ ਹੋ ਜਾਂਦੇ ਫਿਰ ਅੱਡ ਹੋਣ ਨੂੰ ਬੰਦਾ ਕੀ ਨਹੀਂ ਕਰਦਾ ਸਿਰ ਪਾੜ ਦਿੰਦੇ ਅਗਲੇ ਥਾਣਿਆਂ ਚੱਲ ਜਾਂਦੇ ਥਾਣਿਆਂ ਤੱਕ ਪਹੁੰਚ ਜਾਂਦੀਆਂ ਗੱਲਾਂ।
ਹਾਏ ਹੁਣ ਤੂੰ ਥਾਣਿਆਂ 'ਚ ਪਹੁੰਚਾਉਂਗੀ।
ਹਾਂ ਫਿਰ ਅੱਡ ਤਾਂ ਤੁਸੀਂ ਹੋਣਾ ਫਿਰ ਪਹੁੰਚ ਜਾਓ ਥਾਣੇ।
ਜਦੋਂ ਮੌਕਾ ਮਿਲੂ ਨਾ ਥਾਣੇ ਜਾਣ ਦਾ ਉਦੋਂ ਜਾਵਾਂਗੇ।
ਤੇ ਫਿਰ ਕਰ ਲਿਓ ਗੱਲ ਮੇਰਾ ਨਾ ਸਿਰ ਖਾਓ।
ਕੋਈ ਨਹੀਂ ਆਹੋ।
ਹਾਂ।
ਕਿੱਧਰ ਘੁੰਮਦੇ ਜੇ ਤੁਸੀਂ?
ਉਹ ਮੈਂ ਤਾਂ ਕਣਕਾਂ ਲੱਗਿਆ ਸੀ ਤੇ ਉਹ ਬਾਲਣ ਡਈਆਂ ਸੀ ਚੁਗਣ ਕਿਤੇ। ਤੇ ਉਹ ਮੈਨੂੰ ਆਵਾਜ਼ਾਂ ਮਾਰੀ ਜਾਂਦੀ ਆ ਤਾਇਆ ਬਾਲਣ ਚਕਾ ਦੇ ਬਾਲਣ ਚਕਾ ਦੇ ਪੰਡਾ ਕਰੇ ਭਾਰੀਆਂ ਚੁੱਕੀਆਂ ਨਹੀਂ ਜਾਂਦੀਆਂ।
ਅੱਛਾ।
ਉਹ ਮੈਂ ਚੁਕਾ ਕੇ ਆਇਆ ਉਹਨਾਂ ਨੂੰ।
ਤੇ ਬਾਲਾਂ ਉਹਨਾਂ ਦੇ ਚੁਕਾਈ ਜਾਂਦੇ ਆਪਣੇ ਘਰ ਦਾ ਵੇਖ ਲਓ ਕੁਛ।
ਕਿਉਂ?
ਉਹ ਗਲ ਪਈ ਜਾਂਦਾ ਅੰਦਰ ਮੇਰੇ ਮੈਨੂੰ ਅੱਡ ਕਰੋ।
ਕੀ ਕਹਿੰਦਾ ਵਾ? ਆਂਦਾ ਅੱਡ ਕਰ ਦੋ।
ਆਹੋ ਮੈਂ ਮੈਂ ਥੋੜੀ ਅੱਡ ਕਰਨਾ ਮੰਮੀ ਡੈਡੀ ਨਾਲ ਗੱਲ ਕਰ। ਅਗਲਾ ਨਾ ਤੁਸੀਂ ਨਹੀਂ ਹੁੰਦੇ
ਚੱਲ ਵੇਖ ਲਓ ਫਿਰ ਹੋਣਾ ਅੱਡ ਤੇ ਹੋ ਜਾਣ ਫਿਰ ਕਿ ਕੀ ਕਰਨਾ।
ਉਹ ਡੈਡੀ ਅੱਡ ਹੋਣ ਦੀ ਤੰਗੀ ਆ ਉਹਨੂੰ ਕਿ ਇਹ ਬੰਬੇ ਚੱਲ ਚੱਲਿਆ ਵਾ। ਮੈਂ ਜੇ ਤੂੰ ਚੱਲ ਜਾਣਾ ਉਦੋਂ ਤੂੰ ਨਾ ਮੇਰੇ ਕੋਲ ਜਾਇਆ ਨੀ ਮੇਰੀ ਪਛਾਣ ਨਹੀਂ ਹੈਗੀ ਉੱਥੇ ਕਿਸੇ ਨੂੰ।
ਹਾਂ।
ਇਹਦਾ ਵਾਰੇ ਨਹੀਂ ਹੁੰਦੇ ਤੇ ਦੋਵੇਂ ਜੀ ਕਿਸੇ ਨੂੰ ਵੀ।
ਨਹੀਂ ਕੋਈ ਨਹੀਂ ਮੈਂ ਘਲਾਉਣ ਡਿਆ ਨਾ ਤੈਨੂੰ। ਤੂੰ ਚੁੱਪ ਕਰਕੇ ਜਾ। ਤੂੰ ਤੇ ਉਹ ਵਿਆਹ ਵੇਖ ਕੇ ਆ।
ਇਹਨਾਂ ਦੁਖੀ ਕੀਤਾ ਵਾ ਇੰਨੇ ਕਿਹਾ ਮੈਂ ਪੱਠੇ ਚਕਾ ਦਿਆਂ ਮੈਂ ਨੀ ਚਕਾਉਣੇ ਵੀ ਨਹੀਂਗੇ
ਹਾਂ।
ਆਇਆ ਇੰਨਾ ਰੌਲਾ ਪਾਤਾ ਕੀ ਆ? ਅੰਦਰ ਵੜ ਕੇ ਗੱਲ ਕਰ ਲੋ
ਕੀ ਕਰੀਏ ਮੰਮੀ ਅੰਦਰ ਗੱਲ?
ਕਿਉਂ?
ਅੰਦਰ ਦੇ ਉਹ ਵੱਢਣ ਪੈਂਦੇ ਦੋਵੇਂ ਜੀ।
ਕਿਹਨੂੰ ਆਖੀਏ ਤੇ ਕਿਹਨੂੰ ਨਾ ਆਖੀਏ? ਉਹ ਤੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੋ ਗਈ ਅਸੀਂ ਤੇ ਦਵੱਲੇ ਫਸ ਗਏ ਆ
ਅਸੀਂ ਤੇ ਫਸੇ ਪਏ ਆ
ਕੀ ਆ ਅੰਦਰ ਕੀ ਹੋਇਆ ਵਾ?
ਉਹ ਫੇਰ ਕਿਹੜੇ ਆਖਣ ਡਿਆ ਵਾ, ਮੈਂ ਤਾਂ ਡਿਆ ਹੀ ਆਖਣ
ਉਹਨੂੰ ਕਿਹਾ ਪੱਠੇ ਚਕਾ ਦੇ ਅਗਲੇ ਨੇ ਮੈਂ ਨੀ ਚਕਾਉਣਾ ਮੈਨੂੰ ਅੱਡ ਕਰੋ ਪਹਿਲਾਂ।
ਲੈ ਵੀ ਘਰੋਂ ਬਾਹਰ ਪੈਰ ਨਹੀਂ ਪੁੱਟੀਦਾ ਤੇ ਇਹਨਾਂ ਦਾ ਕੁੱਕੜਾਂ ਵਾਲਾ ਰੌਲਾ ਪੈ ਜਾਂਦਾ ਉਸੇ ਵੇਲੇ ਹੀ। ਕੀ ਇਹਨਾਂ ਨੇ ਗੰਦ ਪਾਤਾ? ਮੈਂ ਨਹੀਂ ਸਾਡੀ ਤੇ ਨਾ ਧੌਲੇ ਝਾਟੇ ਹੀ ਖਰਾਬ ਕਰ ਦਿੱਤੇ ਇਹਨਾਂ ਨੇ ਵੱਗ ਖਾਨੇ ਨੇ।
ਮੈਂ ਨਾ ਮਨ ਦੇ ਵਿੱਚ ਬੜਾ ਚਾਅ ਸੀ ਵੀ ਨਹੁੰਆਂ ਆਉਣੀਆਂ ਵਾ ਐਦਾਂ ਇਕੱਠੇ ਮਿਲ ਕੇ ਬਹਿਣਾ ਵਾ ਹੱਸਣਾ ਖੇਡਣਾ ਗੱਲ ਹੀ ਕੋਈ ਨਹੀਂ ਬੰਦੇ ਦੀ ਤੇ ਉਮਰ ਵੱਧ ਜਾਂਦੀ ਆ। ਘਰ ਪਰਿਵਾਰ ਸੋਹਣਾ ਹੋਵੇ ਨਾ ਹੱਸਦਾ ਖੇਡਦਾ ਹੋਵੇ ਤੇ ਬੰਦੇ ਦੀ ਉਮਰ ਵੱਧ ਜਾਂਦੀ ਆ।
ਨਹੀਂ ਲੜਦੇ ਕਿਹੜੀ ਗੱਲੋਂ ਕੀ ਆਂਦਾ ਵਾ ਹੁਣ?
ਮੈਂ ਇੰਨਾ ਕਿਹਾ ਕਿ ਪੱਠੇ ਚਕਾ ਦੇ ਮੈਂ ਵੱਢ ਆਇਆ ਵਾਂ।
ਆਡਾਂ ਦਾ ਕਰ ਦੋ
ਹੂੰ।
ਅਗਲਾ ਨਾ ਮੈਨੂੰ ਅੱਡ ਕਰੋ ਮੈਂ ਫੇਰ ਕੰਮ ਕਰਨਾ ਮੇਰੇ ਕੋਲ ਨਹੀਂ ਕੰਮ ਹੁੰਦੇ।
ਅੱਛਾ ਅੱਡ ਤੱਕ ਗੱਲ ਪਹੁੰਚ ਗਈ ਐ ਇਹਦੀ ਜਿਆਦੀ
ਉਹ ਦੋਵਾਂ ਜੀਆਂ ਦੀ ਇੱਕੋ ਹੀ ਸਲਾਹ ਹੋ ਗਈ ਆ। ਉਹ ਅਗਲੇ ਦੀ ਨਾ ਮੈਂ ਕੋਈ ਕੰਮ ਕਰਨਾ ਤੇ ਨਾ ਮੇਰੇ ਬੰਦੇ ਨੇ ਕਰਨਾ।
ਨਹੀਂ ਤੇ ਤੇਰ ਤੂੰ ਅੱਡ ਕਰਨੇ ਆ?
ਮੈਂ ਕਿਹਾ ਮੰਮੀ ਡੈਡੀ ਬੈਠੇ ਉਹਨਾਂ ਨੇ ਕਰ ਮੈਨੂੰ ਮੈਨੂੰ ਕੋਈ ਨਹੀਂ ਜੇ।
ਆ ਵੇਖ ਲਓ ਲੱਛਣ ਇਹਨਾਂ ਦੇ ਹੁਣ
ਆਂਹਦੇ ਤੂੰ ਆਪ ਨਹੀਂ ਅੱਡ ਹੁੰਦਾ। ਮੈਂ ਮੈਂ ਕਿਉਂ ਅੱਡ ਹੋਵਾਂ? ਮੰਮੀ ਡੈਡੀ
ਨਹੀਂ ਅੱਡ ਹੋ
ਅਜੇ ਤੇ ਅਸੀਂ ਨਹੀਂ
ਨਾਲ ਗੱਲ ਕਰੋ
ਜਾਣ ਮੈਂ ਇਹ ਨਹੀਂ ਗੱਲ ਕਹਿੰਦਾ।
ਕਿਉਂ ਅੱਡ ਕਰਨਾ ਵਾ? ਅੱਡ ਦਾ
ਹੋ ਜਾਣ ਹੋ ਜਾਣ ਅੱਡ ਪਰ ਜ਼ਮੀਨ ਵੱਲ ਕਿਤੇ ਧਿਆਨ ਨਾ ਦੇਣ।
ਸਮਝਾ ਲਓ ਉਹਨੂੰ ਚੰਗੀ ਤਰ੍ਹਾਂ ਜਾ ਕੇ ਅੰਦਰ।
ਇਹਨਾਂ ਨੂੰ ਅੱਡ ਇਹਨਾਂ ਦੀਆਂ ਪਹਿਲਾਂ ਮਾਵਾਂ ਭਰਜਾਈਆਂ ਗਾੜੀ ਅੱਡ ਹੋਈਆਂ ਵਾ ਪਿੱਛੇ। ਉਹ ਤੇ ਦਸ ਦਸ ਘਰਾਂ ਦੇ ਗਏ ਘਰ ਵਾ ਉੱਥੇ ਇਹਨਾਂ ਦੀ ਕਿਤੇ ਸੂਈ ਨਹੀਂ ਖੋਬਦੀ ਇੱਥੇ ਆਣ ਕੇ ਇਹਨਾਂ ਨੇ ਕਿਤੇ ਗੰਦ ਪਾਤਾ ਮੇਲਾ ਲਾਤਾ ਇੱਥੇ ਆਣ ਕੇ ਇਹਨਾਂ ਨੇ
ਨਹੀਂ ਤਾਂ ਹੁਣ ਮੈਂ ਪੁੱਛਣਾ ਉਹਨੂੰ ਉਹਨੂੰ ਕਹਿ ਪੁੱਛ ਉਹਨੂੰ ਤੂੰ ਆਪ ਕੇ ਪੁੱਛ ਲਾ ਕੇ ਹਾਂ ਵੀ ਤੇਰੀਆਂ ਭਰਜਾਈਆਂ ਉੱਥੇ ਅੱਡ ਹੋਈਆਂ ਸੀ। ਜਾਂ ਉਹਨਾਂ ਨੂੰ ਪਹਿਲੋਂ ਅੱਡ ਕਰਾ ਕੇ ਆਪਣੇ ਭਰਾਵਾਂ ਨੂੰ ਆਪਣੇ ਮਾਂ ਪਿਓ ਨਾਲੋਂ ਅੱਡ ਕਰਾ ਕੇ ਆਓ ਫੇਰ ਸਾਡੇ ਨਾਲ ਹੋਇਓ।
ਮੰਮੀ ਡੈਡੀ ਤੁਸੀਂ ਜਾਓ ਦੋਵੇਂ ਜਣੇ ਅੰਦਰ। ਉਹਨਾਂ ਨਾਲ ਕਰੋ ਗੱਲ ਸਾਰੀ। ਜਿਹੜੀ ਵੀ ਕਰਨੀ ਆ। ਤੇ ਮੈਂ ਪੱਠੇ ਚੁੱਕਾਂ ਤੇ ਮੈਂ ਤਾਂ ਉਹਨਾਂ ਨੂੰ ਪਾਵਾਂ ਰਾਤ ਨੂੰ ਚੋਣੀਆਂ ਵੀ ਆ।
ਤੂੰ ਵਿਆਹ ਚੱਲ। ਮੈਂ ਤੇ ਇਹ ਗੱਲ ਕਹਿਨੀ ਆ
ਮੈਂ ਤੈਨੂੰ ਅੱਗੇ ਆਖਣ ਡਿਆ।
ਜਾਂ ਤੁਹਾਨੂੰ ਮੈਂ ਕਿਹਾ ਕਿ ਤੁਸੀਂ ਦੋਵੇਂ ਜੀ ਚੱਲ ਜਾਓ।
ਤੇ ਪੁੱਤ ਦੁੱਧ ਦੇ ਤੇ ਐਡੇ ਗਲਾਸ ਪੀਂਦੀਆਂ ਨੇ ਡੰਗਰਾਂ ਵੱਲੋਂ ਤੇ ਇਹਨਾਂ ਨੂੰ ਬੋ ਆਉਂਦੀ ਗੋਹੇ ਦੀ ਉਹ ਕਿੰਨੇ ਧਾਰਾਂ ਕੱਢਣੀਆਂ ਵਾ?
ਮੈਂ ਰਹਿਣਾ ਇੱਥੇ। ਤੇ ਮੈਨੂੰ ਦੇ ਦੇਣਾ ਮਗਰੋਂ ਮਨਜੀਤ ਨੂੰ ਵੀ ਪੱਠੇ ਪਾਉਣੇ ਡੈਡੀ ਇਕੱਲਾ ਫਾਇ ਲੱਗਾ ਰਹੂ।
ਹੁਣ ਹੱਥ ਤੇ ਇਹਦੇ ਪਈਆਂ ਵਾ ਇੰਨੇ ਹੀ ਕੱਢਣੀਆਂ ਵਾ।
ਉਹ ਮੈਂ ਨਾ ਡੈਡੀ ਮੈਂ ਕੈਂਸਲ ਕਰਨਾ ਟਿਕਟਾਂ ਰਹਿਣ ਦਿੰਦੇ ਪੈਸੇ ਸ਼ਗਨ ਘਲਾ ਦਿੰਦੇ ਆ।
ਸਾਡਾ ਨੀਗਾ ਨਹੀਂ ਪੁੱਤ ਸਾਡਾ ਨਹੀਂ ਗਿਆ ਸਰਨਾ
ਦੱਸ
ਹਾਂ।
ਤੇ ਕੋਈ ਨਹੀਂ ਤੂੰ ਵਾਗਰੂ ਆਖ ਕੇ ਤੇ ਜਾ 10 ਦਿਨ ਲੱਗ ਜਾਣੇ ਦਸਾਂ ਦਿਨਾਂ ਵਿੱਚ ਇੱਥੇ ਇਹਨਾਂ ਨੇ ਉਹ ਭਾਂਡੇ ਚਕਾ ਦੇਣੇ ਸਾਡੇ ਉਹੀ ਲੜ ਲੜ ਕੇ ਮੇਲਾ ਲਾ ਕੇ।
ਪਤਾ ਕੀ ਗੱਲ ਆ ਘਲਾਉਣ ਮੈਂ ਡਿਆ ਤੈਨੂੰ। ਤੂੰ ਜਾ ਮੇਰਾ ਪੁੱਤ। ਐ ਮੈਂ ਆਪੇ ਪਾ ਲਾਂ ਜਿੱਦਾਂ ਚੰਗੇ ਮਾੜੇ ਆਪੇ ਪਾਉਂਗਾ ਹੀ ਨਾ ਨਹੀਂ ਪਾਊਗਾ ਤੇ ਨਾ ਪਾਵੇ।
ਨਹੀਂ ਮੈਂ ਬੰਦੇ ਨੂੰ ਕਹਿ ਦਾਂ ਕਿਸੇ ਨੂੰ।
ਨਹੀਂ ਨਹੀਂ ਕੋਈ ਨਹੀਂ ਮੈਂ ਆਪੇ ਪਾ ਲੂੰਗਾ।
ਹਾਂ
ਅਸੀਂ ਤੂੜੀ ਤੇ ਫੀਡ ਪਾ ਲਾਂਗੇ ਦੋ ਬੋਰੇ ਲਿਆ ਕੇ ਤੇ ਤੂੰ ਵਾਗਰੂ ਆਖ ਕੇ ਤੇ ਜਾ
ਚਲੋ ਕਰੋ ਗੱਲ ਮੈਂ ਪੱਠੇ ਚੁੱਕਣਾ ਮੈਂ ਇਕੱਲਾ ਜਾ ਕੇ ਹੁਣ।
ਆ ਜਾ ਤੂੰ ਕੋਈ ਨਹੀਂ ਲੈ ਹੈ ਕਿ ਨਹੀਂ ਇਹਨਾਂ ਦੀ ਗੱਲਾਂ ਵੇਖ।
ਮੈਂ ਨਹੀਂ ਇਹਨਾਂ ਨੇ ਕੀ ਵੰਡਣਾ ਵਾ? ਮੈਨੂੰ ਇਹ ਨਹੀਂ ਸਮਝ ਲੱਗਦੀ ਵੰਡਣਾ ਕੀ ਹੈ ਇਹਨਾਂ ਨੇ।
ਤੇ ਕੱਢ ਕੇ ਨਾ ਹੋਣਾ ਵਾ।
ਕੋਈ ਇਹਨਾਂ ਨੂੰ ਲਿਆਉਣ ਦਾ ਨਹੀਂ ਕੋਈ ਇਹਨਾਂ ਨੂੰ ਖਾਣ ਦਾ ਨਹੀਂ ਫਿਕਰ ਕਿਸੇ ਗੱਲ ਦਾ ਇਹਨਾਂ ਨੂੰ ਫਿਕਰ ਨਹੀਂਗਾ ਆ ਜਿਹੜੀ ਨਿੱਕੀ ਆ ਨਾ ਨਿੱਕੀ ਸਾਰਿਆਂ ਤੋਂ ਤਿੱਖੀ ਆ।
ਕੀ ਗੱਲ ਹੋਈ ਆ?
ਡੈਡੀ ਗੱਲ ਕੀ ਹੋਣੀ ਆ?
ਹਾਂ।
ਇੱਥੇ ਤੇ ਰੋਜ਼ ਦਾ ਹੀ ਪਖੰਡ ਵਾ। ਦੱਸਾਂ ਕਿਹਨੂੰ ਹੁਣ ਤੁਹਾਨੂੰ ਦੱਸਣਾ ਵਾ। ਉਹ ਵੇਲਾ ਅੰਦਰ ਮੂੰਹ ਵੱਟ ਕੇ ਬੈਠੀ ਆ ਦੋ ਦਿਨ ਹੋ ਗਏ ਕੋਈ ਕੰਮ ਨਹੀਂ ਕਰਦੀ। ਤੇ ਮੈਂ ਠੇਕਾ ਥੋੜੀ ਮੰਮੀ ਲਿਆ ਹੈਗਾ।
ਮੈਂ ਨਾ ਸਾਡੀ ਤੇ ਭੁਗਤੀ ਨਹੀਂ ਰਹਿ ਗਈ। ਕੀ ਭੁਗਤ ਵਾ ਸਾਡੀ?
ਮੈਂ ਮੇਰੀ ਗੱਲ ਸੁਣੋ ਤੁਹਾਡੀ ਭੁਗਤ ਕਿਉਂ ਨਹੀਂ ਹੈਗੀ? ਸਾਰੇ ਤੁਹਾਨੂੰ ਪੁੱਛਦੇ ਕਿਛਦੇ ਆ।
ਸਾਨੂੰ ਅਸੀਂ ਜ਼ੀਰੋ ਹੋ ਗਏ ਅਸੀਂ ਤੇ ਆਪਣੇ ਘਰ ਦੇ ਵਿੱਚ ਤੇ ਭਾਵੇਂ ਲੋਕੀ ਬਾਹਰ ਤੇ ਸਾਨੂੰ ਪੁੱਛ ਕੇ ਤੁਰਦੇ ਆ ਘਰ ਅਸੀਂ ਜ਼ੀਰੋ ਆ।
ਮੈਂ ਡੈਡੀ ਆਪਣੇ ਪੇਕੇ ਜਾਣਾ ਮੈਨੂੰ ਨਹੀਂ ਪਤਾ। ਉਹਨੇ ਤਾਂ ਉੱਥੇ ਚੱਲ ਜਾਣਾ ਤੇ ਮੈਂ ਇੱਥੇ ਕੀ ਕਰਨਾ ਫਿਰ?
ਪੇਕੇ ਕੀ ਆ? ਪੇਕੇ ਕੀ ਕਰਨ ਜਾਣਾ ਵਾ? ਉਹਨੇ ਤੇ ਵਿਆਹ ਜਾਣਾ ਵਾ ਤੇ ਇੱਥੇ ਘਰ ਹੈ ਨਹੀਂ ਕੋਈ ਵੀ। ਮਰ ਗਏ ਆਪਾਂ।
ਤੇ ਮੰਮੀ ਮੈਂ ਇਕੱਲੀ ਕਿੱਦਾਂ ਕੰਮ ਕਰਾਂ? ਠੰਡ ਗੁੜ ਗੁੜ ਪੈਣ ਡਈ ਅੰਦਰੀ।
ਉਹ ਵੀ ਕਰੂਗੀ ਉਹਨੂੰ ਕੀ ਗੱਲ ਵਾ?
ਉਹ ਤਾਂ ਦੋ ਦਿਨ ਹੋ ਗਏ ਮੂੰਹ ਵੱਟ ਕੇ ਪਈ ਨੂੰ ਉਦੋਂ ਤੇ ਤੁਸੀਂ ਉਹਨੂੰ ਕੁਛ ਕਿਹਾ ਨਹੀਂ ਤੇ ਹੁਣ ਤੁਸੀਂ ਕੀ ਕਹਿ ਲੈਣਾ ਉਹਨੂੰ?
ਸਭ ਬਥੇਰਾ ਕੁਛ ਮੈਂ ਉਹਨੂੰ ਕਹਿੰਨੀ ਆ ਪਰ ਸਾਡੀ ਭੁਗਤ ਹੈ ਨਹੀਂ ਤੇਰੇ ਡੈਡੀ ਦੀ ਗੱਲ ਸੁਣੋ ਅਸੀਂ ਤੇ ਬਹੁਤ ਦੁਖੀ ਹੋ ਗਏ ਆ। ਇਹਦੇ ਨਾਲੋਂ ਤਾਂ ਰੱਬ ਧੀਆਂ ਦੇ ਦਿੰਦਾ ਨਾ ਮੈਨੂੰ ਤਾਂ ਉਹ ਚੰਗੀਆਂ ਸੀ ਤੇ ਸਗੋਂ ਜ਼ਿਆਦਾ ਚਾਅ ਚੜ੍ਹਨਾ ਸੀਗਾ। ਅਸੀਂ ਤੇ ਸਗੋਂ ਔਖੇ ਹੋ ਗਏ ਜ਼ਿਆਦੇ। ਮੁੰਡੇ ਸਾਡੇ ਕਿਤੇ ਕੁਛ ਕਹਿੰਦੇ ਨਹੀਂ ਤੁਸੀਂ ਕਿਤੇ ਕੂਣ ਨਹੀਂ ਦਿੰਦੀਆਂ।
ਮੰਮੀ ਮੁੰਡੇ ਤੁਹਾਡੇ ਸਾਰਾ ਕੁਛ ਹੀ ਕਹਿੰਦੇ ਆ ਉਹ ਤੁਹਾਡੇ ਸਾਹਮਣੇ ਗੂੰਗੇ ਬਣ ਜਾਂਦੇ ਉਹ ਸਾਰਾ ਕੁਛ ਹੀ ਕਹਿੰਦੇ ਤੁਹਾਡੇ ਸਾਹਮਣੇ ਗੂੰਗੇ ਹੋ ਜਾਂਦੇ ਮੈਨੂੰ ਕਹਿੰਦੇ ਅੱਡ ਕਰੋ। ਦੱਸ ਮੈਂ ਅੱਡ ਕਰਨਾ ਇਹਨਾਂ ਨੂੰ?
ਤੇ ਮੰਮੀ ਸਾਡੀ ਵੀ ਸੁਣ ਲਓ ਹੁਣ ਕੋਈ ਕਿ ਇਹਦੀ ਸੁਣੀ ਜਾਣੀ ਆ ਵਾ ਹੁਣ।
ਹਾਂ ਤੂੰ ਵੀ ਸੁਣਾ ਲਾ ਤੂੰ ਦੱਸ ਕੀ ਆਨੀ ਤੁਸੀਂ ਵੀ ਦੱਸੋ
ਹਾਂ ਕਿਉਂ ਇਹ ਮਹਾਰਾਣੀ ਆਈ ਮਗਰੋਂ ਤੂੰ ਤੇ ਐ ਬੈਠੀ ਜਿੱਦਾਂ ਪ੍ਰਾਹੁਣੀ ਆਈ ਹੁੰਦੀ ਵੇਖ ਕਿੱਦਾਂ ਟੌਰ ਕੱਢ ਕੇ।
ਤੁਹਾਨੂੰ ਪ-
ਤੁਸੀਂ ਨਾ ਸਾਨੂੰ ਅੱਡ ਕਰੋ ਆਪਾਂ ਨਹੀਂ ਕੇਦੀਆਂ ਵੀ ਸੁਣਦੇ। ਤੂੰ ਕਾਹਤੋਂ ਇਹਨਾਂ ਨਾਲ ਐਵੇਂ ਆਡੇ ਪਾ ਕੇ ਬਹਿ ਗਈ ਹੁਣ?
ਗੱਲ ਸੁਣ ਅੱਡ ਹੋਣਾ ਜੀ ਸਦਕੇ ਹੋ ਪਰ ਪੈੜੀ ਵੱਲ ਧਿਆਨ ਨਾ ਕਰਿਓ। ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ
ਨਹੀਂ ਮੇਰੀ ਸੁਣ ਗੱਲ
ਫੇਰ ਅੱਡ ਕਾਹਦਾ ਪੈਲੀ ਲੈ ਗਈ ਅੱਡ ਹੋਣਾ ਵਾ।
ਜਿੰਨਾ ਚਿਰ ਅਸੀਂ ਜੀਨੇ ਆ ਤੁਹਾਨੂੰ ਦਾਣਾ ਫੱਕਾ ਮਿਲੂਗਾ।
ਗੱਲ ਸੁਣ। ਤੁਹਾਡੇ ਪਿੱਛੇ ਸਾਰਾ ਐਡਾ ਇਕੱਠ ਵਾ ਤੁਹਾਡੇ ਜੀਆਂ ਦਾ ਆਣ ਕੇ ਦੱਸਦੀਆਂ ਜੇ।
ਠੀਕ ਨਹੀਂ
ਇੱਥੇ ਤੁਸੀਂ ਦੋ ਜਾਣੀਆਂ ਨੀ ਇਕੱਠੀਆਂ ਰਹਿ ਸਕਦੀਆਂ।
ਤੁਹਾਡਾ ਤਾਂ ਰੋਜ਼ ਦਾ ਤਮਾਸ਼ਾ ਨਹੀਂ ਖਤਮ ਹੋਣਾ। ਮੈਂ ਚੱਲੀ ਆ।
ਸਾਡੇ ਕੋਲੋਂ ਨਹੀਂ ਇਕੱਠੇ ਰਿਹਾ ਜਾਂਦਾ। ਆਹ ਗਈ ਉਧਰ ਨੂੰ ਆਪਾਂ ਚੱਲੇ ਇੱਧਰ ਨੂੰ। ਸਾਨੂੰ ਚਾਹੀਦੀ ਸਾਡੀ ਪੈਲੀ ਤੇ ਆਪਾਂ ਜਾ ਹੋ ਜਾਣਾ ਦਫਾ ਚੱਲ ਆ।
ਆ ਮੈਂ ਤੁਹਾਡੇ ਗਾੜੀ ਜੋੜੇ ਹੱਥ ਤੁਸੀਂ ਜੋ ਕਰਨਾ ਕਰੋ। ਆ।
ਨਹੀਂ ਪੈਲੀਆਂ ਭਾਲਦੇ ਪੈਲੀਆਂ ਕਿੱਥੋਂ ਮਿਲਣੀਆਂ ਤੁਹਾਨੂੰ? ਅੰਦਰ ਵੜ ਜਾਓ ਭਾਵੇਂ ਬਾਹਰ ਨਿਕਲ ਜਾਓ ਕਿਤੇ ਪੈਲੀਆਂ ਦਾ ਧਿਆਨ ਨਾ ਰੱਖਿਓ। ਵੇਖੋ ਵੇਖੋ ਪੈਲੀਆਂ ਦੀਆਂ ਗੱਲਾਂ ਕਰਦਾ ਮਾਸਾ ਜਿੰਨਾ ਸ਼ੋਕਰਾ ਜੇ ਕੱਲ ਜੰਮਦਾ ਫਿਰਦਾ ਅੱਜ ਪੈਲੀਆਂ ਮੰਗਦਾ। ਇਹਨਾਂ ਦੀ ਨਲੀ ਨਹੀਂ ਸੁੱਕੀ ਇਹਨਾਂ ਨੂੰ ਵਿਆਹ ਤਾਂ ਚੜਾਤਾ ਤੇ ਮਗਰੋਂ ਥੋੜੀ ਆਹ ਰੰਨਾਂ ਲੈਣ ਦੀਆਂ ਗੱਲਾਂ ਕਰਾਉਣ ਵਾਸਤੇ ਸਾਡੇ ਕੋਲੋਂ
ਭਾਂਡਾ ਟੀਂਡਾ ਆਪਣਾ ਚੁੱਕਣ ਪਕਾਉਣ ਤੇ ਖਾਣ।
ਭਾਂਡਾ ਆਇਆ ਗਾੜੀ?
ਹਾਂ ਚਲੋ ਜੋ ਵੀ ਕੋ ਕੌਲੀ ਗਲਾਸ ਇਹਨਾਂ ਨੂੰ ਚਾਹੀਦਾ ਲੱਲਣ।
ਕਿੱਥੋਂ ਭਾਂਡਾ ਦਊਂਗੀ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਕੌਲੀ ਕਰਾ ਇਹ ਤੋਂ ਤਿੱਤਰ ਹੋ ਜਾਓ ਦਫਾ ਹੋ ਜਾਓ ਇੱਥੋਂ।
ਉਹ ਕੀ ਯਾਰ ਉਹਨਾਂ ਦੇ ਲਾਗੇ? ਉਹ ਮਨਪ੍ਰੀਤ ਹੋਣੀ ਆ। ਵੇ ਕਿੱਦਾਂ ਰਲ ਮਿਲ ਕੇ ਰਹਿੰਦੀਆਂ ਘਰ ਗਰੀਬੀ ਵੀ ਆ।
ਬਹਿ ਜਾਓ ਹਾਏ ਇਹਨਾਂ ਨੇ ਤੇ ਖਾ ਲਿਆ ਸਾਨੂੰ
ਘਰ ਉਹਨਾਂ ਦੇ ਗਰੀਬੀ ਵੀ ਆ ਪਰ ਉਹ ਵੇ ਨਾਂ ਨਹੀਂ ਲੈਂਦੀਆਂ।
ਕਿਤੇ ਬਾਸਰਦੀਆਂ ਕਿਸੇ ਦੇ ਕੋਲ ਇਹਨਾਂ ਨੂੰ ਸਭ ਕੁਝ ਮਿਲਦਿਆਂ ਗਿਲਦਿਆਂ ਹੀ ਇਹ ਕਿਤੇ ਅੱਤ ਕਰੀ ਜਾਂਦੀਆਂ ਵਾ।
ਗੱਲ ਹੀ ਕੋਈ ਨਹੀਂ।
ਮੈਂ ਤਾਂ ਨਹੀਂ ਇਹਨਾਂ ਦੀ ਫੱਟੀ ਪੋਚ ਦੋ ਹੁਣ। ਜੇ ਤਾਂ ਇਹਨਾਂ ਨੇ ਇਕੱਠੀਆਂ ਰਹਿਣਾ ਠੀਕ ਆ ਨਹੀਂ ਤੇ ਜੋ ਜੀ ਕਰਦਾ ਕਰਨ ਦਫਾ ਹੋਣ ਜਾ ਕੇ।
ਨਹੀਂ ਇੱਕ ਗੱਲ ਹੈਗੀ ਆ ਹੁਣ ਇਹਨਾਂ ਸਾੜ ਕੇ ਤਾਂ ਸਾਨੂੰ ਕੋਲਾ ਕਰ ਦਿੱਤਾ ਤੇ ਸਾਡੇ ਤੇ ਹੁਸਨ ਕਾਹਦਾ ਆਉਣਾ? ਅਸੀਂ ਕਾਹਦੇ ਨਾਲ ਹੁਸਨ ਕਰੀਏ? ਬੰਦਾ ਤੇ ਦੂਣਾ ਹੋ ਜਾਂਦਾ ਵੀ ਘਰ ਉਹ ਗੱਲ ਮੈਂ ਪਹਿਲਾਂ ਕਰਕੇ ਆਇਆ ਵਾਂ ਵੀ ਬੰਦਾ ਤੇ ਦੂਣਾ ਹੋ ਜਾਂਦਾ ਸਾਰਾ ਪਰਿਵਾਰ ਇਕੱਠੇ ਬਹੀਏ ਹੱਸੀਏ ਖੇਡੀਏ।
ਤੇ ਬੰਦਾ ਦੂਣਾ ਹੋ ਜਾਂਦਾ।
ਸਾਡੀ ਵੀ ਧੀ ਹੁੰਦੀ ਨਾ ਅੱਜ ਸਾਨੂੰ ਆਹ ਗੱਲਾਂ ਨਹੀਂ ਸੁਣਨੀਆਂ ਪੈਣੀਆਂ। ਇਹਨਾਂ ਦਾ ਮੂੰਹ ਭੰਦੀ ਨਾਲੇ ਮੰਗਦੀ ਸੀ ਹਿੱਸਾ ਆਪਣਾ ਤੀਜਾ ਤੇ ਚੌਥਾ ਹਿੱਸਾ ਸਾਡਾ। ਇਹਨਾਂ ਨੂੰ ਕੀ ਮਿਲਣਾ ਸੀ ਜੂਆਂ? ਕੁੱਤੇ ਕਿਸੇ ਥਾਂ ਦੇ।
ਇਹਨਾਂ ਨੇ ਸਾੜ ਕੇ ਸਵਾਹ ਕਰ ਦਿੱਤਾ ਆਹ।
ਮਨਪ੍ਰੀਤ ਵੇਲਾ ਵੀਰਾਂ ਦਾ ਵਿਆਹ ਸੀ ਤੇ ਕਿੰਨੇ ਕਾਰ ਵਿਹਾਰ ਕਰਨ ਡੇ ਹਨਾ ਕਿੰਨੀ ਖੁਸ਼ੀਆਂ ਸੀ ਤੇ ਸਾਡੇ ਘਰ ਕੋਈ ਪਤਾ ਹੀ ਨਹੀਂ ਵੀ ਆ ਵਿਆਹ ਧਰਿਆ ਜਾਂ ਕਿੱਦਾਂ।
ਤੇ ਉਹ ਤਿੰਨੇ ਦਿਨ ਦਾ ਉਹ ਦਿਨ ਕਿੰਨਾ ਤਾ ਤੜਿਆ ਸੀ ਜਦੋਂ ਤਾਈ ਕਹਿੰਦੀ ਸੀ ਆਜੋ ਤੂਤ ਪਾਉਣੇ ਆ ਤੇ ਆਜੋ ਤੇ ਅਸੀਂ ਵੀ ਨਾਲ ਗਈਆਂ ਸੀਗੀਆਂ ਕਿੰਨੀਆਂ ਚੀਜ਼ਾਂ ਖਰੀਦੀਆਂ ਸੀ ਉਹਨਾਂ ਨੇ।
ਹੂੰ
ਪਰ ਅਸੀਂ ਹੁਣ ਤੀ ਕਰਨਾ ਵਾ ਸਾਡਾ ਹੁਣ ਵਾਹ ਤੇ ਦੇ ਦਿੱਤਾ ਵਾ ਤੇ ਪਰ ਤੀ ਲਾਉਣਾ ਜਦੋਂ ਸਾਡੇ ਕੋਲ ਪੈਸੇ ਹੀ ਹੈਨੀ ਤੁੰਨੀ ਧਾਵਾ ਤੇ ਹੋਣਾ ਵਾ ਸਾਡਾ ਤੇ ਫਿਰ।
ਤੇ ਫੇਰ ਵੀ ਸੂਟ ਸਾਟ ਤੇ ਚਾਹੀਦੇ ਹੀ ਆ ਨਾ।
ਚੱਲ ਫਿਰ ਬਣਾ ਲੈ ਮੰਮੀ ਆ ਗਈ।
ਕੀ ਗੱਲਾਂ ਕਰਨ ਡਈਆਂ ਭੈਣਾਂ ਭੈਣਾਂ?
ਗੱਲਾਂ ਉਹੀ ਕਰਨ ਡੀਆਂ ਵਾ।
ਹੂੰ ਹੂੰ
ਵੀ ਪੈਸੇ ਹੁੰਦੇ ਤੇ ਅਸੀਂ ਹੁਣੇ ਜਾ ਕੇ ਕਿਤੇ ਬੜਾ ਸਮਾਨ ਲੈ ਕੇ ਆਉਣਾ ਸੀਗਾ।
ਹੂੰ
ਤੇ ਲੀੜੇ ਲੈ ਤੇ ਆਉਣੇ ਸੀ ਸਾਰਾ ਤੋਂ ਫਿਰ ਮਾਮਿਆਂ ਨੇ ਲੈ ਤੇ ਦੇਣੇ ਆਪਣੀ ਪਸੰਦ ਦੇ ਆਪੇ ਲੈ ਦੇਣਗੇ ਫਿਰ ਹੁਣ ਕੀ ਕਰਨਾ।
ਚੱਲ ਕੋਈ ਗੱਲ ਨਹੀਂ ਪੁੱਤ।
ਤੇ ਮੰਮੀ ਸੂਟ ਸਾਟ ਤੇ ਕੋਈ ਬਣਾ ਕੇ ਚਾਹੀਦਾ ਹੀ ਆ ਨਾ ਘਰੋਂ ਵੀ ਦੇਣਾ।
ਹਾਂ ਨਹੀਂ ਸੂਟ ਤੇ ਤੇਰੀ ਭੈਣ ਨੇ ਸੀਤੇ ਨੀ ਗੇ?
ਸੀਤੇ ਤਾਂ ਹੈਗੇ ਫਿਰ ਵੀ ਉਹਦੀ ਸੱਸ ਦਾ ਵੀ ਚਾਹੀਦਾ ਆ।
ਕੋਈ ਨਹੀਂ ਉਦੋਂ ਨੂੰ ਹੋ ਜਾਊਗਾ ਜਿਹੜੇ ਆਉਣੇ ਆਣੇ ਆ ਉਹ ਮੈਂ ਲਾ ਲੂ ਦਊਂਗੀ ਆਹੋ ਲਾਗੇ ਜੇ
ਲਾਦੇ ਜੇ ਕਰ ਲਾਂਦੇ ਨਾ ਲਾਦੇ ਜੇ ਤਲ
ਤੇ ਦੇ
ਆਉਣੇ ਵੀ ਆ ਤੇ ਵੇਖ ਲਾਂਗੇ।
ਨਹੀਂ ਤੂੰ ਮੈਨੂੰ ਉਹ ਦੱਸ ਤੂੰ ਤਲਾਹ ਤਾਰ ਆਈ ਆ?
ਹਾਏ ਉੱਥੇ ਕੀ ਕਰਨੀ ਸਲਾਹ ਧੀਏ ਤੋਬਾ ਤੋਬਾ ਕਿਤੇ ਉਹਨਾਂ ਦੇ ਘਰ ਲੜਾਈ ਨਹੀਂ ਮੇਰੇ ਨਾਲ ਨਹੀਂ ਲੜੀਆਂ
ਹਾਂ। ਫੇਰ ਲੜੀਆਂ ਤੇਰੇ ਨਾਲ?
ਹਾਂ
ਮੈਂ ਨਹੀਂ ਤੇ ਮੈਂ ਦੁੱਤ ਤੇ ਆਵਾਂ ਉਹਨਾਂ ਨੂੰ।
ਉਹ ਨਹੀਂ ਨਹੀਂ ਪੁੱਤ ਸੁਣ ਤੇ ਲੈ
ਹੂੰ।
ਹੂੰ
ਕਿਤੇ ਉਹਨਾਂ ਘਰ ਲੜਾਈ ਕਿਤੇ ਉਹਦਾ ਨਾ ਦਵਿੰਦਰ ਦਾ ਤੇ ਕਿਤੇ ਜੀਣਾ ਹੀ ਹਰਾਮ ਦੋਵਾਂ ਜੀਆਂ ਦਾ ਹੋ ਗਿਆ ਇੰਨਾ
ਦੱਸ ਕੇ ਲਿਆਵਾਂ ਇਹਨਾਂ ਨੂੰ ਮੈਂ ਲਾਤੇ
ਬਸ
ਇੰਨਾ ਲੜਨ ਡਈਆਂ ਇੰਨਾ ਲੜਨ ਡਈਆਂ ਵਾ ਵੀ ਕਿਤੇ ਕੋਈ ਗੱਲ ਹੀ ਤੇ ਤੇ ਮੈਂ ਸਲਾਹ ਉਹਨਾਂ ਨਾਲ ਕੀ ਕਰਨੀ ਮੈਂ ਤੇ ਉਰੇ ਖਲੋ ਕੇ ਆ ਗਈ ਆਂ।
ਇਹ ਬੜੀਆਂ ਬਣਦੀਆਂ।
ਮੈਂ ਨੀ ਗਾਂਹ ਗਈ ਹੂੰ
ਮੰਮੀ ਏਦਾਂ ਕਰੀਏ ਮੰਮੀ ਮੇਰੀ ਗੱਲ ਸੁਣੋ ਉਹਨਾਂ ਦੋਵਾਂ ਜੀਆਂ ਨੂੰ ਆਪਣੇ ਘਰ ਨਾ ਲੈ ਆਈਏ।
ਉਹ ਆਉਂਦੇ ਆ ਪੁੱਤ ਸਾਡੇ ਘਰ
ਇਦਾਂ ਦਾ ਤਾਂ ਕੋਈ ਆਉਂਦਾ ਮੈਂ ਤਾਂ ਕਹਿਣ ਦੀ ਮੈਂ ਤਾਂ ਪੁੱਤ ਕੇ ਆਉਣੀ ਆ ਵੀ ਤੁਸੀਂ ਬੜੀਆਂ ਲੜਾਤੀਆਂ ਆਈਆਂ ਵਾ।
ਹੂੰ ਨਹੀਂ ਪੁੱਤ ਅਸੀਂ ਕਿਉਂ ਬਗਾਨੀ ਅਸੀਂ ਘਰ ਵਿਆਹ ਦਿੱਤਾ ਵਾ ਅਸੀਂ ਕਿਉਂ ਬਗਾਨੀ ਲੜਾਈ ਗਲ ਪਾਈਏ ਹੈਂ।
ਤੇ ਇੱਕ ਵਾਰੀ ਇਹ ਬਸ ਲਾਸਟ ਵਾਰੀ ਲੜਨਾ ਵਾ ਫਿਰ ਤੇ ਮੈਂ ਤੋਰੇ ਚੱਲ ਜਾਣਾ।
ਨਹੀਂ ਪੁੱਤ ਅਸੀਂ ਨੀ ਗਾ ਲੜਨਾ ਹੈਗਾ ਉਹ ਆਪੋ ਚ ਦੀ ਲੜ ਆਖਣ ਡਏ ਇਹੋ ਹੀ ਮੈਂ ਤਾਂ ਸੁਣ ਕੇ ਹੀ ਅੱਡ ਕਰ ਦੂ ਅੱਡ ਕਰ ਦੂ ਪਤਾ ਨੀ ਕੌਣ ਅੱਡ ਹੋਣ ਲੱਗਾ ਈ ਉਹਨਾਂ ਦੇ ਘਰ ਵਿੱਚ।
ਤੇ ਫਿਰ ਉਹ ਉਹ ਉਹਨਾਂ ਨਾਲ ਲੜਦੇ ਰਿਹਾ ਕਰਨ। ਆਏ ਹਾਏ।
ਉਹ ਦੋਵੇਂ ਨੋਵਾਂ ਲੜਦੀਆਂ ਰਹਿੰਦੀਆਂ ਉਹਨਾਂ ਨੇ ਅੱਡ ਹੋਣਾ ਵਾ।
ਇਸ ਤਰ੍ਹਾਂ ਡੇ ਤੇ ਬੜਾ ਹੀ ਕਿਤੇ ਬੋਲਣ ਡਏ ਤੋਬਾ ਤੋਬਾ।
ਮੈਨੂੰ ਤੇ ਮੋਤਾ ਦੇਣ ਨਾ ਤੇ ਮੈਂ ਛਿੱਤਰ ਬੜੇ ਫੇਰਾਂ ਇਹਨਾਂ ਨੂੰ ਫੜ ਫੜ ਕੇ।
ਹੂੰ
ਚਲੋ ਸਾਨੂੰ ਮੈਂ ਤੇ ਧੀ ਆ ਗਈ ਚੱਲ ਆਪੇ ਆ ਜਾਣਾ ਉਹਨੇ ਉਧਰੋਂ ਆਊਗੀ ਨਾ ਕੋਈ ਨੀ ਉਹਨੇ ਆਪੇ ਆ ਜਾਣਾ ਵਾ ਦਵਿੰਦਰ ਨੇ।
ਤੇ ਫੇਰ ਹੁਣ ਤਲਾਹ ਨਹੀਂ ਕਰਨੀ। ਹਾਂ ਤੇ ਨਹੀਂ।
ਉਹਨਾਂ ਘਰੋਂ ਕਾਲਾ ਮੁੱਕੂ ਤੇ ਆ ਜਾਊਗੀ ਉਹ ਅੱਗੇ ਵਿਚਾਰੀ ਆ ਹੀ ਜਾਂਦੀ ਆ। ਉਹ ਬੜੀ ਹੁਣ ਦੁਖੀ ਆ। ਤੇ ਦੋਵਾਂ ਦੇ ਤੇ ਧੀਆਂ ਦੇ ਹੱਥੋਂ
ਤੇ ਮੰਮੀ ਕੋਈ ਆਉਂਦੀ ਕੋਈ ਸਲਾਹ ਦਿੰਦੀ ਕਿੱਦਾਂ ਕਰਨਾ ਕਿੱਦਾਂ ਨਹੀਂ।
ਕੋਈ ਨੀ ਆ ਜਾਣਾ।